ਮੈਂ ਤਾਂ ਇੱਕ ਗੱਲ ਕਹਿੰਦੇ ਆ ਵੀ ਦੁਸ਼ਮਣ ਮਰੇ ਖੁਸ਼ੀ ਨਾ ਕਰੀਏ, ਪਰ ਜੇ ਕਹਿੰਦੇ ਕੰਜਰ ਮਰ ਜਾਵੇ ਤਾਂ ਨੱਚ ਕੇ ਗਿੱਧਾ ਪੂਰਾ ਪਾਉਣਾ ਚਾਹੀਦਾ।
ਹੂੰ
ਤੇ ਇਹ ਜਿਹੜਾ ਹੈਗਾ ਇਹਨਾਂ ਦਾ ਕੰਜਰਖਾਨੇ ਦੀ ਰਾਜਨੀਤੀ ਜਿਹੜੀ ਸਿਆਸਤ ਆ, ਉਹਨੂੰ ਠੱਲ ਪਈ ਆ। ਤੇ ਪੰਜਾਬ ਦੇ ਵਿੱਚ ਹੁਣ ਜੇ ਕਟਾਰੂ ਚੱਕ ਦੀ ਗੱਲ ਕਰੀਏ, ਕੋਈ ਗੱਲ ਆ ਯਾਰ ਇਹ? ਇਹ ਤੋਂ ਬਿਨਾਂ ਜੇ ਤੁਸੀਂ ਬਲਕਾਰ ਸਿੰਘ ਦੀ ਗੱਲ ਕਰੋ, ਕੋਈ ਯਾਰ ਕੋਈ ਗੱਲ ਆ? ਤੇ ਇਹ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਧੀ ਦੀ ਉਮਰ ਦੇ ਨਾਲ ਤੁਸੀਂ ਵਿਆਹ ਕਰਾ ਰਹੇ ਹੋ, ਕੀ ਲੋਕਾਂ ਨੂੰ ਸੰਦੇਸ਼ ਦੇ ਰਹੇ ਹੋ? ਤਿੰਨੇ ਚੈਪਟਰ ਸੀ ਨਾ ਦਿੱਲੀ 'ਚ, ਮੁਸਲਮਾਨ, ਸਿੱਖ ਤੇ ਹਿੰਦੂ, ਤਿੰਨੇ ਗਏ ਸੀਗੇ।
ਹੂੰ ਜੀ।
ਤੇ ਵੋਟਾਂ ਕਿੱਥੋਂ ਆਉਣੀਆਂ ਸੀ? ਕਿਉਂਕਿ ਤਿੰਨਾਂ ਨਾਲ ਬਲੱਫ ਕੀਤਾ, ਠੱਗੀ ਲਾਈ ਤਿੰਨਾਂ ਨਾਲ।
ਹੂੰ
ਸਿੱਖਾਂ ਦੇ ਨਾਂ ਦੇ ਉੱਤੇ ਕਦੇ ਚੁਰਾਸੀ ਦੇ ਉੱਤੇ ਗੁੰਮਰਾਹ ਕਰਕੇ, ਮੁਸਲਮਾਨਾਂ ਦੇ ਜਦੋਂ ਪੰਗਾ ਪਿਆ, ਮੁਸਲਮਾਨਾਂ ਦਾ ਐਨ ਆਰ ਸੀ ਵਾਲਾ ਪੰਗਾ ਪਿਆ, ਜਦੋਂ ਅੰਦੋਲਨ ਚੱਲਿਆ, ਉਦੋਂ ਇਹਨੂੰ ਸਮਝ ਨਹੀਂ ਆ ਰਹੀ ਸੀ ਮੈਂ ਖੜਾਂ ਕਿ ਨਾ ਖੜਾਂ, ਦੁਚਿੱਤੀ 'ਚ ਹੋ ਗਿਆ।
ਹੂੰ ਜੀ।
ਤੇ ਮੁਸਲਮਾਨਾਂ ਨੂੰ ਕਲੀਅਰ ਹੋ ਗਿਆ ਵੀ ਇਹ ਬੰਦਾ ਜਿਹੜਾ ਹੈਗਾ ਇਹ ਖੜਨੇ ਜੋਗਾ ਕਿਸੇ ਨਾਲ ਨਹੀਂ ਹੈਗਾ। ਇਹ ਜਿਹਨੂੰ ਕਹਿੰਦੇ ਆ ਵੀ ਡਰੀ ਹੋਈ ਮਾਨਸਿਕਤਾ ਦੇ ਵਿੱਚੋਂ ਨਿਕਲਿਆ ਹੋਇਆ ਲੀਡਰ ਸੀ। ਅਜੇ ਵੇਖਿਓ, ਅਜੇ ਤਾਂ ਸ਼ੁਰੂਆਤ ਆ, ਅਜੇ ਇਹਦੇ ਲਈ ਰਾਹ ਸੁਖਾਲਾ ਨਹੀਂ। ਹੁਣ ਤਾਂ ਜੇਲ੍ਹਾਂ ਦੀਆਂ ਸੀਖਾਂ ਪਿੱਛੇ ਬਹਿ ਕੇ ਸਿਰਫ ਵਕੀਲਾਂ ਦੀ ਫੀਸ ਭਰੇਗਾ ਤੇ ਪੰਜਾਬ ਦੀ ਲੁੱਟ ਖਸੁੱਟ ਵੀ ਮੈਨੂੰ ਲੱਗਦਾ ਵੀ ਅੱਜ ਰਿਜ਼ਲਟ ਆਉਂਦੇ ਸਾਰ ਹੀ ਉਹ ਬੰਦ ਹੋ ਜਾਏਗੀ। ਜਿਹੜਾ ਮਾਈਨਿੰਗ ਦਾ ਪੈਸਾ ਦਿੱਲੀ ਮਾਈਗ੍ਰੇਟ ਹੋ ਰਿਹਾ ਸੀਗਾ ਜਾਂ ਇੱਥੋਂ ਭੇਜਿਆ ਜਾ ਰਿਹਾ ਸੀ, ਉਹਦੇ ਪਰ ਵੀ ਜਿਹੜਾ ਸਕੰਜਾ ਹੁਣ ਕੱਸਿਆ ਜਾਏਗਾ।
ਜੀ।
ਹੁਣ ਇਹਦੇ ਲਈ ਰਾਹ ਸੁਖਾਲਾ ਨਹੀਂ, ਜਿਹੜਾ ਹੁਣ ਇਹਦੀ ਝੂਠ ਦੀ ਰਾਜਨੀਤੀ ਬਾਹਲਾ ਚਿਰ ਨਹੀਂ ਚੱਲਣ ਵਾਲੀ। ਹੁਣ ਪਿਓ ਦਾ ਪੁੱਤ ਕਹਾਣਾ ਵੀ ਗੋਡੇ ਥੱਲੇ ਲਾ ਕੇ ਵੀ ਜ਼ੋਰ ਲਾ ਲਵੇ, ਹੁਣ ਰਾਜਨੀਤੀ 'ਚ ਪੋਜੀਸ਼ਨ ਨਹੀਂ ਮਿਲਣੀ ਤੇ ਪੰਜਾਬ ਵੀ ਚਪੇੜ ਮਾਰਨ ਨੂੰ ਤਿਆਰ ਬੈਠਾ।
Kejriwal ਇਕੱਲੇ ਹੀ ਇਮਾਨਦਾਰ ਸੀ ਜਿਹੜੀ ਇਮਾਨਦਾਰੀ ਦੀ ਰੱਟ ਲਾਈ ਰੱਖੀ, ਆਪਦੇ ਆਪ ਨੂੰ ਕੱਟੜ ਇਮਾਨਦਾਰ ਆਪਦੇ ਆਪ ਨੂੰ ਦਰਜਾ ਦੇ ਲਿਆ, ਤੇ ਹੁਣ ਉਹ ਕੀ ਉਹ ਉਸੇ ਇਮਾਨਦਾਰੀ ਦਾ ਰਿਜ਼ਲਟ? ਇਮਾਨਦਾਰ ਸੀ ਜਾਂ ਨਹੀਂ ਇਹ ਦੱਸਿਆ ਲੋਕਾਂ ਨੇ।
Arvind Kejriwal ਮੈਨੂੰ ਇਹ ਲੱਗਦਾ ਵੀ ਇਹ ਦਬੂ ਕਿਸਮ ਦਾ ਆਦਮੀ ਹੈ, ਇਹਨੂੰ ਵੱਡਿਆਂ ਚਿਹਰਿਆਂ ਤੋਂ ਜਾਂ ਵਿਜ਼ਨ ਵਾਲੇ ਬੰਦਿਆਂ ਤੋਂ ਡਰ ਲੱਗਦਾ ਤੇ ਉਸ ਡਰ ਦੇ ਵਿੱਚੋਂ ਆਪਣੇ ਆਪ ਨੂੰ ਇਹ ਇਕੱਲਾ ਹੀ ਰੱਖਣਾ ਚਾਹੁੰਦਾ ਸੀ। ਫਿਰ ਇਹਨੇ ਸੁੱਚਾ ਸਿੰਘ ਛੋਟੇਪੁਰ ਵਾਲਾ ਜਿਹੜਾ ਸਟਿੰਗ ਕਰਾਇਆ, ਉਹ ਸਾਰਾ ਕੁਝ ਸਾਹਮਣੇ ਕੇ ਨਿਕਲ ਕੇ ਆਇਆ। ਡਾਕਟਰ ਧਰਮਵੀਰ ਗਾਂਧੀ ਜਿਹੜੇ ਉਹ ਤਾਂ ਫੇਰ ਬਣ ਗਏ ਐਮਪੀ। ਇਹ ਜਿਹੜੀ ਨੀਤੀ ਸੀ ਝੂਠ ਬੋਲਣਾ, ਕਿਸੇ ਬੰਦੇ ਨੂੰ ਵਰਤਣਾ, ਕਿਸੇ ਪ੍ਰਤੀ ਲਾਇਲ ਨਾ ਹੋਣਾ, ਕਿਸੇ ਪ੍ਰਤੀ ਟਰਸਟ ਨਾ ਕਰਨਾ ਤੇ ਹਰੇਕ ਨੂੰ ਵੀਹ ਹਜ਼ਾਰ ਲੱਖ ਰੁਪਏ ਦੇ ਸਕੈਂਡਲ 'ਚ ਲਿਆ ਕੇ ਬਦਨਾਮ ਕਰਨਾ।
ਹੂੰ
ਤੇ ਦੂਜਾ ਮੈਂ ਤੁਹਾਨੂੰ ਦੱਸ ਦਿੰਦਾ, ਇਹ ਹਿਸਾਰ ਦਾ ਰਹਿਣੇ ਵਾਲਾ, ਹੁਣ ਤਾਂ ਲੋਕ ਬੋਲਣਗੇ, ਸਾਨੂੰ ਪਹਿਲਾਂ ਵੀ ਪਤਾ ਸੀ।
ਜੀ। ਹੂੰ
ਇਹ ਆਪਣੇ ਪਰਿਵਾਰ ਨਾਲ ਜਿਹੜੀ ਬਦਸਲੂਕੀ ਕਰਦਾ ਰਿਹਾ ਆਪਣੇ ਫਾਦਰ ਨਾਲ, ਹੁਣ ਤਾਂ ਨਹੀਂ ਫਿਰਦਾ ਹੁੰਦਾ ਨਾ ਉਹਨੂੰ, ਤੇ ਉਹ ਉਹ ਪੁੱਛ ਕੇ ਦੇਖਿਓ ਕਿਤੇ ਹਿਸਾਰ ਵੀ ਇਹ ਕੀ ਕੁਛ ਕਰਦਾ ਰਿਹਾ।
ਹੂੰ ਸਾਰੀ ਮਸ਼ੀਨਰੀ ਪੰਜਾਬ ਦੀ, ਪੰਜਾਬ ਦੀ ਸ਼ਰਾਬ ਕੀ, ਪੰਜਾਬ ਦਾ ਪੈਸਾ ਕੀ, ਪੰਜਾਬ ਦੇ ਮੀਡੀਆ ਕੀ, ਜੋ ਹੋਇਆ ਉੱਥੇ ਤੱਕ, ਉਹ ਸਾਰੀਆਂ ਚੀਜ਼ਾਂ ਕੰਮ ਨਹੀਂ ਆਈਆਂ।
ਜੀ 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 ਕੰਮ ਤਾਂ ਕੀ ਆਉਣਾ ਸੀ।
ਕਿਉਂ ਨਹੀਂ ਆਈਆਂ?
ਜੇ ਘਰ ਦਾ ਲਾਣੇਦਾਰ ਬੇਈਮਾਨ ਹੋਵੇ ਨਾ, ਫਿਰ ਤੁਸੀਂ ਕੰਧਾਂ ਕਰ ਲਓ, ਬੈਂਕ ਲੋਕਰ ਲੈ ਲਓ, ਫਿਰ ਤੁਸੀਂ ਬਚਦੇ ਨਹੀਂ। ਲਾਣੇਦਾਰ ਜਦੋਂ ਬੇਈਮਾਨ ਆ ਤੇ ਫਿਰ ਥੱਲੇ ਵਾਲੇ ਤਾਂ ਆਪੇ ਬੇਈਮਾਨ ਹੋ ਗਏ। ਜੇ ਹੁਣ ਤੁਸੀਂ ਕਹੋ ਵੀ ਭਗਵੰਤ ਸਿੰਘ ਮਾਨ ਅੰਦਰੋਂ ਖੁਸ਼ ਸੀ ਥੋੜਾ ਸੀਗਾ, ਹੁਣ ਖੁਸ਼ ਹੋਊਗਾ ਵੀ ਵਧੀਆ ਇਹ ਹਾਰ ਗਿਆ ਯਾਰ, ਜਿਹੜਾ ਪੰਜਾਬ ਦੇ ਪੈਸੇ ਨੂੰ ਢੋਇਆ ਜਾ ਰਿਹਾ ਸੀ ਉਹ ਰੁਕੇਗਾ, ਕਿਉਂਕਿ ਹੁਣ ਉਹ ਕਹਿ ਸਕਦਾ, ਕਿਉਂਕਿ ਦਿੱਲੀ ਤਾਂ ਉਹਨਾਂ ਨੇ ਸਕੱਤਰੇਤ ਦੀਆਂ ਸੀਲਾਂ ਲਾ ਦਿੱਤੀਆਂ ਵੀ ਕੋਈ ਫਾਈਲ ਅੰਦਰੋਂ ਬਾਹਰ ਨਹੀਂ ਜਾਊਗੀ ਤੇ ਅੰਦਰਲੀ ਬਾਹਰ ਨਹੀਂ ਆਊਗੀ।
ਹੂੰ ਜੀ, ਬਿਲਕੁਲ ਬਿਲਕੁਲ, ਗਿਣਤੀ ਦੇ ਚੱਲਦੇ ਉਹ ਹੋ ਗਿਆ ਸੀ।
ਹਾਂ, ਉਹ ਨਾਲ ਹੀ ਇਲੈਕਸ਼ਨ ਦੇ ਉਹਨਾਂ ਨੇ ਬਹੁਤ ਵਧੀਆ ਫੈਸਲਾ ਕੀਤਾ, ਕਿਉਂਕਿ ਇਹ ਤਾਂ ਇਹਨਾਂ ਦਾ ਪਤਾ ਕੁਛ ਨਹੀਂ।
ਲੋਕ ਹੁਣ ਕਈ ਕਹੀ ਜਾਂਦੇ ਨੇ ਵੀ ਇਹ ਪੰਜਾਬ ਆ ਜਾਏਗਾ, ਪੰਜਾਬ ਵਾਲਿਆਂ ਨੇ ਵੀ ਨਹੀਂ ਇਹਨੂੰ ਝੱਲਣਾ, ਸਗੋਂ ਹੋਰ ਜ਼ਿਆਦਾ ਇਹਦਾ ਨੁਕਸਾਨ ਅਲਟੀਮੇਟਲੀ ਹੋਣ ਜਾ ਰਿਹਾ।
ਹੂੰ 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 ਹੂੰ
ਹੁਣ ਇਹ ਜਿਹੜਾ ਪੈਸਾ ਇੱਥੋਂ ਲੈ ਕੇ ਗਿਆ ਉਹ ਸਾਰਾ ਕੇਸਾਂ ਤੇ ਹੀ ਲੱਗਣਾ।
ਹੂੰ
ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ ਵੀ ਇਹਨਾਂ ਦੇ ਹਾਊਸ ਦੇ ਵਿੱਚ ਜਿਹੜੇ ਜਿੱਤ ਕੇ ਗਏ ਨੇ, ਜਾਂ ਤਾਂ ਉਹ ਬੀਜੇਪੀ ਨਾਲ ਜਾਣਗੇ ਜਾਂ ਛਿੱਤਰ ਪੈਣਗੇ।
ਹੂੰ ਜੀ ਹੂੰ
ਕਲੀਅਰ ਗੱਲ ਦੱਸਦਾ ਅੱਜ, ਕਿਉਂਕਿ ਇਹ ਇਹ ਵੀ ਇਹੀ ਕੁਝ ਕਰਦੇ ਰਹੇ ਨੇ।
ਜੀ ਹੂੰ
ਇਹ ਤਾਂ ਮਾਰ ਨਹੀਂ ਨਾ ਸਕੇ, ਉਹਨਾਂ ਨੇ ਤਾਂ ਮਾਰਨ ਲੱਗੇ ਇਹਨਾਂ ਨੂੰ ਪੁੱਛਣਾ ਨਹੀਂ, ਤੇ ਹੁਣ ਭੱਜਣਗੇ ਕਿੱਥੇ?
ਹੂੰ
ਇਹ ਵੀ ਤਾਂ ਲੋਕਾਂ ਦੇ ਲੱਤ ਮਾਰਦਾ ਸੀ ਪਿਛਵਾੜੇ ਦੇ ਵਿੱਚ, ਹੁਣ ਠੀਕ ਆ ਉਹ ਵੀ ਮਾਰ ਸਕਦੇ ਨੇ, ਕਿਉਂਕਿ ਐਮਐਲਏ ਬੈਠ ਕੇ ਸਲਾਹ ਕਰਨੇ ਵੀ ਜਿਹੜੇ ਮਰਿਆ ਸੱਪ ਅਸੀਂ ਗਲ ਕਾਹਨੂੰ ਪਾਉਣਾ, ਇਹਨੂੰ ਭਜਾਓ ਮਾਰ ਕੇ ਛਿੱਤਰ, ਤੇ ਪਾਰਟੀ ਤਾਂ ਆਪਾਂ ਚਲਾਉਂਦੇ ਆ, ਆਪਾਂ ਜਿੱਤੇ ਆ, ਇਹਦੇ 'ਚ ਤਾਂ ਅਬਿਲਿਟੀ ਹੋਣੀ, ਦੋਨੇ ਹਾਰ ਗਏ, ਸੁਜੋਧੀਆ ਤੇ ਇਹ।
ਹੂੰ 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 ਹੂੰ
ਉਹ ਤੀਜਾ ਇੱਕ ਹੋਰ ਸੀਗਾ ਇਹਨਾਂ ਦਾ ਕੰਪਿਊਟਰ ਮਾਸਟਰ ਦਰਗੇਸ਼ ਪਾਠਕ।
ਤੁਸੀਂ ਜੁੜੇ ਹੋ akhar ਦੇ ਨਾਲ ਤੇ ਮੈਂ ਹਾਂ gagandeep rattol. ਆਪਣੇ ਆਪ ਨੂੰ ਕੱਟੜ ਇਮਾਨਦਾਰ ਦਾ ਦਰਜਾ ਦੇ ਕੇ ਸਿਆਸਤ ਚ ਆਉਣ ਵਾਲੇ Arvind Kejriwal, ਜਿਹੜਾ ਜਿਨ੍ਹਾਂ ਦੇ ਦਾਅਵੇ ਬਹੁਤ ਵੱਡੇ ਸੀ, ਜਿਨ੍ਹਾਂ ਦੇ ਲੋਕਾਂ ਨਾਲ ਵਾਅਦੇ ਬਹੁਤ ਵੱਡੇ ਸੀ, ਜੇਕਰ ਉਹ ਵਾਅਦੇ ਨਿਭੇ ਤਾਂ ਲੋਕਾਂ ਨੇ ਫਿਰ ਦਿੱਲੀ ਚੋਂ ਸਫਾਇਆ ਕਿਉਂ ਕਰਤਾ? ਇਹ ਸਾਰੀ ਗੱਲਬਾਤ ਸਮਝਾਂਗੇ। ਮੇਰੇ ਨਾਲ ਸਿਆਸੀ ਟਿੱਪਣੀਕਾਰ ਬਾਈ tarlochan singh lali ਨੇ, ਗੱਲਬਾਤ ਕਰਦੇ ਉਹਨਾਂ ਦੇ ਨਾਲ। ਬਾਈ ਸਵਾਗਤ akhar ਤੇ, ਧੰਨਵਾਦ ਤੁਸੀਂ ਟਾਈਮ ਕੱਢਿਆ
ਬਹੁਤ ਧੰਨਵਾਦ ਜੀ, ਸਮਾਂ ਦਿੱਤਾ ਤੁਸੀਂ
ਜੀ। ਅੱਛਾ ਬਾਈ ਜੀ, ਜਿਹੜਾ ਅੱਜ ਨਤੀਜਾ ਆਇਆ ਇਹ ਦਿੱਲੀ ਦੀਆਂ ਚੋਣਾਂ ਦਾ ਨਤੀਜਾ ਤਾਂ ਹੈ, ਇਸ ਤੋਂ ਇਲਾਵਾ ਇਹ ਹੋਰ ਕਾਹਦਾ ਰਿਜ਼ਲਟ ਆ ਕਿ ਜਿਵੇਂ ਮਾਲਵਿੰਦਰ ਸਿੰਘ ਮਾਲੀ ਕਹਿੰਦੇ ਆ ਵੀ ਦਿੱਲੀ ਦਾ ਧਾੜਵੀ ਗੈਂਗ ਸਾਫ਼ ਕਿਉਂ ਹੋ ਗਿਆ?
ਜੀ। ਦੇਖੋ, ਝੂਠ ਤੇ ਫਰੇਬ ਦੀ ਰਾਜਨੀਤੀ ਜਿਹੜੀ ਹੈਗੀ ਆ, ਤੁਸੀਂ ਪੰਜ ਸੱਤ ਸਾਲ ਤਾਂ ਚਲਾ ਸਕਦੇ ਹੋ।
ਹੂੰ ਹਾਂ
ਜਿਵੇਂ ਕਹਿੰਦੇ ਵੀ ਕਾਂਠ ਦੀ ਕਾਠ ਦੀ ਹਾਂਡੀ ਜਿਹੜੀ ਹੈਗੀ ਇੱਕ ਵਾਰੀ ਉਹ ਚੜ੍ਹਦੀ ਆ ਤੇ ਮੁੜ ਕੇ ਦਾਲ ਥੱਲੇ ਵਾਲੀ ਅੱਗ ਵੀ ਬੁਝਾ ਦਿੰਦੀ ਆ।
ਹਾਂ ਜੀ
ਤੇ ਇਹ ਸ਼ੁਰੂ ਹੀ ਝੂਠ ਤੋਂ ਹੋਇਆ ਸੀ।
ਹੂੰ
Arvind Kejriwal ਤੋਂ ਵੱਧ ਝੂਠਾ ਪੋਲੀਟੀਸ਼ਨ ਮੈਂ ਜਦੋਂ ਦੀ ਸੁਰਤ ਸੰਭਾਲੀ ਆ, ਮੈਂ ਬੜੇ ਮਾੜੇ ਪੋਲੀਟੀਸ਼ਨ ਵੀ ਵੇਖੇ ਨੇ, ਕਰਪਟ ਵੀ ਵੇਖੇ ਨੇ, ਪਰ ਜਿਸ ਪ੍ਰਕਾਰ ਦਾ ਬਾ ਕਮਾਲ ਝੂਠ ਦਾ ਚਿਤਰਨ ਕਰਕੇ ਰਾਜਨੀਤੀ ਦੇ ਵਿੱਚ ਇਹ ਆਇਆ, ਜਿਸ ਪ੍ਰਕਾਰ ਇਹਨੇ ਐਂਟਰੀ ਮਾਰੀ, ਉਹ ਵੀ ਬਾ ਕਮਾਲ ਸੀ।
ਹੂੰ ਜੀ
ਝੂਠ ਦਾ ਚਿਤਰਨ ਕੀਤਾ ਤੇ ਲੋਕਾਂ ਨੂੰ ਮਾਨਸਿਕ ਤੌਰ ਤੇ ਜਿਵੇਂ ਕਹਿੰਦੇ ਵੀ ਸਮੋਹਨ ਵਿਧੀ ਦੇ ਨਾਲ ਆਪਣੇ ਨਾਲ ਜੋੜਿਆ ਤੇ ਵੋਟਾਂ ਲੈ ਕੇ ਤੇ ਲੋਕਾਂ ਨਾਲ ਝੂਠੇ ਵਾਅਦੇ ਕਰਕੇ ਤੇ ਲੋਕਾਂ ਨੂੰ ਇੱਕ ਕਿਸਮ ਨਾਲ ਛਿੱਤਰ ਮਾਰੇ ਨੇ ਪਿਛਲੇ ਦਸ ਬਾਰਾਂ ਸਾਲ ਦੇ ਵਿੱਚ।
ਹੂੰ
ਮੁੜ ਕੇ ਪੰਜਾਬ ਆ ਵੜਿਆ। ਪੰਜਾਬ ਦੇ ਵਿੱਚ ਵੈਕਿਊਮ ਜਿਹਨੂੰ ਖਲਾ ਐਡਾ ਸੀਗਾ ਵੀ ਕਾਂਗਰਸੀ ਅਕਾਲੀਆਂ ਤੋਂ ਲੋਕ ਦੁਖੀ ਸੀ, ਕਿਸਾਨ ਅੰਦੋਲਨ ਚੱਲ ਰਿਹਾ ਸੀ।
ਹੂੰ
ਹੋ ਸਕਦਾ ਵੀ ਜੇ ਆਪ ਨਾ ਹੁੰਦੀ ਤਾਂ ਕਿਸਾਨ ਅੰਦੋਲਨ ਦੇ ਆਗੂ ਪੰਜਾਬ 'ਚ ਕੁਛ ਨਾ ਕੁਛ ਸੀਟਾਂ ਲੈ ਜਾਂਦੇ ਜਾਂ ਉਹਨਾਂ ਵੱਲ ਲੋਕਾਂ ਦਾ ਝੁਕਾਅ ਹੋ ਜਾਂਦਾ।
ਹੂੰ
ਪਰ ਨਾਲ ਦੀ ਨਾਲ ਇੱਕ ਘਟਨਾਕ੍ਰਮ ਉੱਥੇ ਤਾਂ ਕਦੇ ਜੀ ਅਸੀਂ ਠੰਡੇ ਵੰਡ ਰਹੇ ਹਾਂ ਦਿੱਲੀ ਕਿਸਾਨ ਅੰਦੋਲਨ ਦੇ ਵਿੱਚ ਆ ਕੇ ਇਹਨਾਂ ਨੇ ਸ਼ੁਰੂ ਕਰ ਲਿਆ ਵੀ ਕਿਸਾਨ ਆਗੂਆਂ ਨੂੰ ਵੀ ਉਹਨਾਂ ਨਾਲ ਮੀਟਿੰਗਾਂ ਕਰਨੀਆਂ, ਜਿਵੇਂ ਕਹਿੰਦੇ ਸੀ ਵੀ ਰਾਜੇਵਾਲ ਨੂੰ ਕਦੇ ਕਹਿੰਦੇ ਸੀ ਵੀ ਤੈਨੂੰ ਸੀਐਮ ਬਣਾ ਦਾਂਗੇ, ਮੀਟਿੰਗਾਂ ਕਰਕੇ ਉਹ ਝੂਠ ਦਾ ਵਰਤਾਂਤ ਸੀ ਸਾਰਾ, ਲੜਨਾ ਇਹਨਾਂ ਦੀ ਮਨਸ਼ਾ ਹੋਰ ਹੁੰਦੀ ਆ ਪਿੱਛੇ।
ਹੂੰ ਹੂੰ ਜੀ ਜੀ
ਤੇ ਉਹ ਸਾਰੇ ਘਟਨਾਕ੍ਰਮ ਦੇ ਵਿੱਚ ਇਹ ਆਪਣੇ ਆਪ ਨੂੰ ਸੱਚਾ ਸਾਬਤ ਕਰਨ ਦੇ ਵਿੱਚ ਜਿਹੜੇ ਸਹੀ ਹੋ ਗਏ ਤੇ ਬਾਕੀਆਂ ਨੂੰ ਬਦਨਾਮ ਕਰਕੇ ਪੰਜਾਬ ਦੀ ਸੱਤਾ ਦੇ ਵਿੱਚ ਬਾਨਵੇਂ ਸੀਟਾਂ ਲੈ ਗਏ।
ਜੀ
ਇਸੇ ਤਰ੍ਹਾਂ ਇਹ ਦਿੱਲੀ ਕਰਦਾ ਰਿਹਾ। ਹੁਣ ਇਹਦਾ ਭਾਂਡਾ ਕਿਵੇਂ ਫੁੱਟਿਆ?
ਦੇਖੋ, ਇਸ ਇਲੈਕਸ਼ਨ ਦੇ ਵਿੱਚ ਇੱਕ ਗੱਲ ਤਾਂ ਕਲੀਅਰ ਆ ਨਾ ਵੀ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਜਾਂ ਬੀਜੇਪੀ ਦੀ ਜਿਹੜੀ ਵਾਗਡੋਰ ਆ, ਉਹ ਆਰਐਸਐਸ ਦੇ ਹੱਥ ਆ। ਲੋਕਾਂ ਨੂੰ ਚਿੱਟੇ ਸ਼ੀਸ਼ੇ ਤੇ ਦਿਖਦਾ ਵੀ ਇਹ ਭਾਈ ਹਿੰਦੂਵਾਦੀ ਪਾਰਟੀ ਆ ਜਾਂ ਹਿੰਦੂਵਾਦ ਦਾ ਪ੍ਰਚਾਰ ਕਰਦੀ ਆ।
ਹੂੰ
ਹੋ ਸਕਦਾ ਉਹਨਾਂ ਦੀ ਆਈਡੀਓਲੋਜੀ ਹੈਗੀ ਆ, ਪਰ ਇਹ ਜਿੰਨਾ ਸੈਕੂਲਰ ਬਣਦਾ ਸੀ, ਇਹ ਵੀ ਉੱਥੋਂ ਹੀ ਇਹਦੀਆਂ ਤੰਦਾਂ ਹਿੱਲਦੀਆਂ ਰਹੀਆਂ ਨੇ।
ਹੂੰ
ਸਾਰੇ ਉੱਥੋਂ ਹੀ ਇਹਨੂੰ ਜਿਹੜੀ ਜਿਹੜਾ ਜਿੰਨਾ ਕੋ ਤੁਣਕਾ ਮਾਰਦੇ ਸੀਗੇ, ਊਰਜਾ ਇਹਨੂੰ ਉੱਥੋਂ ਆਉਂਦੀ ਸੀ।
ਊਰਜਾ ਉੱਥੋਂ ਆਉਂਦੀ ਸੀ। ਹੂੰ
ਹੁਣ ਮਾਮਲਾ ਹੋ ਗਿਆ ਨੰਗਾ।
ਜੀ।
ਸਿੱਖਾਂ ਨਾਲ ਜੋ ਜਲਾਲਤ ਇਹਨੇ ਕੀਤੀ ਆ ਦਿੱਲੀ ਦੇ ਵਿੱਚ, ਸਿੱਖਾਂ ਦੇ ਪਿਛਲੀ ਵਾਰ ਤਾਂ ਮੰਤਰੀ ਵੀ ਸੀ, ਐਤਕੀ ਤਾਂ ਮੰਤਰੀ ਵੀ ਕੋਈ ਨਹੀਂ ਲਿਆ। ਤੇ ਉਹ ਜਰਨੈਲ ਸਿੰਘ ਵਿਚਾਰਾ ਪੰਜਾਬ ਦੇ ਵਿੱਚ ਲੰਬੀ ਦੇ ਖਿਲਾਫ, ਲੰਬੀ ਤੋਂ ਬਾਦਲਾਂ ਦੇ ਖਿਲਾਫ ਜਿਹੜਾ ਭੇਜਿਆ ਸੀ, ਉਹ ਵਿਚਾਰਾ ਕਰੋਨਾ ਦੇ ਵਿੱਚ ਪੂਰਾ ਹੋ ਗਿਆ।
ਹੂੰ ਹੂੰ
ਉਹ ਪਰਿਵਾਰ ਦੀ ਸਾਰ ਨਹੀਂ ਲਈ। ਅਵਤਾਰ ਸਿੰਘ ਕਾਲਕਾ ਹੁੰਦਾ ਸੀ, ਹੋਰ ਕਈ ਬੰਦੇ ਸੀਗੇ ਜਿਹੜੇ ਇਹਨੇ ਵਰਤੇ।
ਜੀ। ਹੂੰ
ਇੱਕ ਹੁੰਦਾ ਵਰਤ ਕੇ ਕਿਸੇ ਚੀਜ਼ ਨੂੰ ਸਿੱਟ ਦੇਣਾ, ਉਹ ਫਿਰ ਆਪਣੀ ਕੋਈ ਨਾ ਕੋਈ ਪ੍ਰੈਜ਼ੈਂਸ ਕਿਤੇ ਬਣਾ ਲੈਂਦੀ ਹੈ ਜੇ ਕਿਤੇ ਲੋੜ ਹੋਵੇ।
ਹੂੰ
ਕਬਾੜ ਦੇ ਵਿੱਚੋਂ ਵੀ ਕਹਿੰਦੇ ਕਈ ਵਾਰ ਸੋਨਾ ਨਿਕਲ ਆਉਂਦਾ।
ਜੀ।
ਪਰ ਇਹ ਨਾਲ ਦੀ ਨਾਲ ਉਹਨੂੰ ਇੱਕ ਜਿਵੇਂ ਕਹਿੰਦਾ ਸੀ ਨਾ ਮੈਂ ਪਰਾਲੀ ਤਬਾਹ ਕਰਦਾ, ਤੇ ਇਸ ਪਤਾ ਨਹੀਂ ਕਿਸ ਪ੍ਰਕਾਰ ਦੀ ਰਾਜਨੀਤ ਰਾਜਨੀਤਿਕ ਕੈਮੀਕਲ ਸਪਰੇਅ ਸੀ ਵੀ ਬੰਦਿਆਂ ਨੂੰ ਤਬਾਹ ਕਰਦੇ ਸੀ ਨਾਲ।
ਹੂੰ ਵਰਤ ਕੇ ਡੈਮੇਜ ਕਰਨਾ। ਹੂੰ ਹੂੰ ਹੂੰ
ਇਹਨਾਂ ਨੇ ਲਕਸ਼ਮਣ ਬੰਗਾਰੂ ਨਾਲ ਕਰਿਆ। ਮੈਂ ਹੁਣ ਤੁਹਾਨੂੰ ਨਾਂ ਦੱਸਦਾ, ਪ੍ਰਸ਼ਾਂਤ ਭੂਸ਼ਣ ਉਹ ਆਦਮੀ ਸੀ ਵਕੀਲ, ਜਿਹੜਾ ਦੇਸ਼ ਦੇ ਮੁੱਖ ਜਿਹੜਾ ਸਾਡਾ ਜੱਜ ਹੈਗਾ ਸੁਪਰੀਮ ਕੋਰਟ ਦਾ, ਉਹਨੂੰ ਵੀ ਉਹਨੇ ਚੈਲੰਜ ਕਰ ਦਿੱਤਾ ਸੀ।
ਹੂੰ
ਉਹਨੇ ਇੱਕ ਰੁਪਏ ਦਾ ਉਹਨੂੰ ਜੁਰਮਾਨਾ ਵੀ ਕੀਤਾ। ਇਸ ਪ੍ਰਕਾਰ ਦੀਆਂ ਅਥਾਰਟੀ ਜਿਹਦੇ ਨਾਲ ਜੁੜੀਆਂ ਸੀ ਕਿਸੇ ਟਾਈਮ।
ਹੂੰ
ਕੁਮਾਰ ਵਿਸ਼ਵਾਸ ਵੱਡਾ ਨਾਂ ਸੀ, ਕਵੀ ਸੀਗਾ, ਉਹਦੇ ਨਾਲ ਜਿਸ ਪ੍ਰਕਾਰ ਉਹਨੂੰ ਜਲੀਲ ਕਰਕੇ ਕੱਢਿਆ।
ਹੂੰ
ਉਹ ਤੋਂ ਬਿਨਾਂ ਜੋਗਿੰਦਰ ਯਾਦਵ ਜਿਹੜਾ ਅੱਜ ਕੱਲ੍ਹ ਕਾਂਗਰਸ ਦੇ ਵਿੱਚ ਕਿਤੇ ਨਾ ਕਿਤੇ ਸਟ੍ਰੈਟਜੀ ਜਿਹੜੀ ਹੈਗੀ ਆ ਪ੍ਰੋਵਾਈਡ ਕਰਾਉਂਦਾ, ਉਹਨੂੰ ਧੱਕੇ ਮਾਰ ਕੇ ਜਲੀਲ ਕਰਕੇ ਗਲਾਮੇ ਤੋਂ ਫੜ ਕੇ ਬਾਉਂਸਰਾਂ ਨੇ ਹਾਊਸ ਦੇ ਵਿੱਚੋਂ ਕੱਢਿਆ।
ਜੀ ਜੀ। ਹੂੰ ਹੂੰ
ਉਹ ਤੋਂ ਬਾਅਦ ਪੰਜਾਬ ਆ ਜਾਓ, ਸੁਖਪਾਲ ਸਿੰਘ ਖਹਿਰਾ, ਸਿਰਫ ਇੱਕ ਮੈਸੇਜ ਆਇਆ ਵੀ ਤੈਨੂੰ ਲਾਹ ਦਿੱਤਾ ਗਿਆ।
ਹੂੰ
ਇਹ ਇਹ ਲੋਕਤੰਤਰੀ ਤਰੀਕਾ।
ਹੂੰ
ਇਹ ਜਿਹੜੇ ਇਸ ਪ੍ਰਕਾਰ ਦੇ ਲੋਕ ਹੁੰਦੇ ਨੇ, Arvind Kejriwal ਮੈਨੂੰ ਇਹ ਲੱਗਦਾ ਵੀ ਇਹ ਦਬੂ ਕਿਸਮ ਦਾ ਆਦਮੀ ਆ।
ਹੂੰ ਹੂੰ
ਇਹਨੂੰ ਵੱਡਿਆਂ ਚਿਹਰਿਆਂ ਤੋਂ ਜਾਂ ਵਿਜ਼ਨ ਵਾਲੇ ਬੰਦਿਆਂ ਤੋਂ ਡਰ ਲੱਗਦਾ, ਤੇ ਉਸ ਡਰ ਦੇ ਵਿੱਚੋਂ ਆਪਣੇ ਆਪ ਨੂੰ ਇਹ ਇਕੱਲਾ ਹੀ ਰੱਖਣਾ ਚਾਹੁੰਦਾ ਸੀ।
ਹੂੰ
ਫਿਰ ਇਹਨੇ ਸੁੱਚਾ ਸਿੰਘ ਛੋਟੇਪੁਰ ਵਾਲਾ ਜਿਹੜਾ ਸਟਿੰਗ ਕਰਾਇਆ, ਉਹ ਸਾਰਾ ਕੁਝ ਸਾਹਮਣੇ ਕੇ ਨਿਕਲ ਕੇ ਆਇਆ।
ਜੀ। ਹੂੰ ਹੂੰ
ਡਾਕਟਰ ਧਰਮਵੀਰ ਗਾਂਧੀ ਜਿਹੜੇ, ਉਹ ਤਾਂ ਫੇਰ ਬਣ ਗਏ ਐਮਪੀ, ਕਿਉਂਕਿ ਰਵਾਇਤੀ ਪੋਲਿਟਿਕਸ ਦੇ ਵਿੱਚ ਤੁਹਾਡੇ ਲਈ ਸਪੇਸ ਬਣੀ ਰਹਿੰਦੀ ਹੈ ਜੇ ਤੁਸੀਂ ਰਾਜਨੀਤੀ ਦੀ ਥੋੜੀ ਬਹੁਤੀ ਸਮਝ ਰੱਖਦੇ ਹੋ, ਪਰ ਠੱਗੀ ਫਰੇਬੀ ਦੀ ਕਦੇ ਸਪੇਸ ਨਹੀਂ।
ਹੂੰ ਜੀ ਜੀ। ਹੂੰ
ਤੇ ਹੁਣ ਠੱਗੀ ਜਿਹੜੀ ਹੈਗੀ ਆ, ਹਿੰਦੂ ਵੱਡੇ ਬ੍ਰਾਂਡ ਜਿਹੜਾ ਹੈਗਾ ਬੀਜੇਪੀ ਦਾ, ਵੱਡਾ ਬ੍ਰਾਂਡ ਆ ਨਾ ਹਿੰਦੂਆਂ ਦਾ, ਅਗਲਾ ਕਹਿੰਦਾ ਫਿਰ ਉਹਨੂੰ ਵੋਟਾਂ ਪਾ ਦਿੰਦੇ ਆ।
ਜੀ ਜੀ। ਹੂੰ
ਸਿੱਖਾਂ ਨੇ ਸੋਚ ਲਿਆ ਵੀ ਇਹਨੇ ਤਾਂ ਸਾਡੀ ਬਾਂਹ ਪੁੱਛਣੀ ਨਹੀਂ, ਫੜਨੀ ਨਹੀਂ, ਨਾ ਸਾਨੂੰ ਪੁੱਛਣਾ ਦਿੱਲੀ ਦੇ ਵਿੱਚ, ਉਹ ਵੀ ਬੀਜੇਪੀ ਨਾਲ ਚਲੇ ਗਏ।
ਹੂੰ ਜੀ।
ਮੁਸਲਮਾਨ ਕੁਛ ਓਵੈਸੀ ਨਾਲ ਚਲੇ ਗਏ, ਕੁਛ ਕਾਂਗਰਸ ਨੂੰ ਪੈ ਗਏ।
ਹੂੰ
ਤੇ ਜਿਹੜਾ ਸਵਾਹ ਸ਼ੱਕਰ ਸੇਵੀਆਂ ਹੋਇਆ ਦਿੱਲੀ ਦੇ ਵਿੱਚ, ਅਜੇ ਵੇਖਿਓ, ਅਜੇ ਤਾਂ ਸ਼ੁਰੂਆਤ ਆ, ਅਜੇ ਇਹਦੇ ਲਈ ਰਾਹ ਸੁਖਾਲਾ ਨਹੀਂ।
ਹੂੰ ਹੂੰ
ਹੁਣ ਤਾਂ ਜੇਲ੍ਹਾਂ ਦੀਆਂ ਸੀਖਾਂ ਪਿੱਛੇ ਬਹਿ ਕੇ ਸਿਰਫ ਵਕੀਲਾਂ ਦੀ ਫੀਸ ਭਰੇਗਾ, ਤੇ ਪੰਜਾਬ ਦੀ ਲੁੱਟ ਖਸੁੱਟ ਵੀ ਮੈਨੂੰ ਲੱਗਦਾ ਵੀ ਅੱਜ ਰਿਜ਼ਲਟ ਆਉਂਦੇ ਸਾਰ ਹੀ ਉਹ ਬੰਦ ਹੋ ਜਾਏਗੀ।
ਹੂੰ ਹੂੰ
ਜਿਹੜਾ ਮਾਈਨਿੰਗ ਦਾ ਪੈਸਾ ਦਿੱਲੀ ਮਾਈਗ੍ਰੇਟ ਹੋ ਰਿਹਾ ਸੀਗਾ ਜਾਂ ਇੱਥੋਂ ਭੇਜਿਆ ਜਾ ਰਿਹਾ ਸੀ, ਉਹਦੇ ਪਰ ਵੀ ਜਿਹੜਾ ਸਕੰਜਾ ਹੁਣ ਕੱਸਿਆ ਜਾਏਗਾ।
ਜੀ
ਹੁਣ ਇਹਦੇ ਲਈ ਰਾਹ ਸੁਖਾਲਾ ਨਹੀਂ, ਜਿਹੜਾ ਹੁਣ ਇਹਦੀ ਝੂਠ ਦੀ ਰਾਜਨੀਤੀ ਬਾਹਲਾ ਚਿਰ ਨਹੀਂ ਚੱਲਣ ਵਾਲੀ।
ਬਾਈ ਜੀ, ਜਿਹੜੇ ਚਿਹਰਿਆਂ ਦੀ ਤੁਸੀਂ ਗੱਲ ਕੀਤੀ ਹੈ ਕਿ ਵੱਡੇ ਚਿਹਰੇ, ਪ੍ਰਸ਼ਾਂਤ ਭੂਸ਼ਣ, ਜੋਗਿੰਦਰ ਯਾਦਵ, ਸੁੱਚਾ ਸਿੰਘ ਛੋਟੇਪੁਰ, ਡਾਕਟਰ ਧਰਮਵੀਰ ਗਾਂਧੀ, ਹੋਰ ਬਹੁਤ ਸਾਰੇ ਨੈਸ਼ਨਲ ਲੈਵਲ ਤੇ ਪੰਜਾਬ ਦੇ ਵਿੱਚ, ਕੀ ਇਹ ਕੱਢਣੇ ਸਾਰੇ ਬੇਈਮਾਨ ਸੀ?
ਜੀ ਜੀ ਜੀ, ਜੀ
ਕੇਜਰੀਵਾਲ ਇਕੱਲੇ ਹੀ ਇਮਾਨਦਾਰ ਸੀ, ਜਿਹੜੀ ਇਮਾਨਦਾਰੀ ਦੀ ਰੱਟ ਲਾਈ ਰੱਖੀ, ਆਪਦੇ ਆਪ ਨੂੰ ਕੱਟੜ ਇਮਾਨਦਾਰ ਆਪਦੇ ਆਪ ਨੂੰ ਦਰਜਾ ਦੇ ਲਿਆ, ਤੇ ਹੁਣ ਉਹ ਕੀ ਉਹ ਉਸੇ ਇਮਾਨਦਾਰੀ ਦਾ ਰਿਜ਼ਲਟ? ਇਮਾਨਦਾਰ ਸੀ ਜਾਂ ਨਹੀਂ, ਇਹ ਦੱਸਿਆ ਲੋਕਾਂ ਨੇ।
ਦੇਖੋ, ਅਸੀਂ ਇਹਦੇ ਨਾਲ ਕੰਮ ਕਰਨਾ ਸ਼ੁਰੂ ਕੀਤਾ ਚੌਦਾਂ 'ਚ।
ਹੂੰ।
ਉਦੋਂ ਸੁੱਚਾ ਸਿੰਘ ਛੋਟੇਪੁਰ ਪੰਜਾਬ ਦੇ ਪ੍ਰਧਾਨ ਹੁੰਦੇ ਸੀ, ਅਸੀਂ ਵੀ ਕੰਮ ਕਰਦੇ ਸੀ ਨਾਲ, ਪਰ ਸਾਨੂੰ ਇਹਦਾ ਐਕਟ ਉਦੋਂ ਵੀ ਸ਼ੱਕੀ ਲੱਗਦਾ ਸੀ।
ਹੂੰ।
ਜਾਂ ਤਾਂ ਇਹ ਪੰਜਾਬ ਦੇ ਲੋਕਾਂ ਦੀ ਬਾਡੀ ਲੈਂਗੁਏਜ ਤੋਂ ਡਰਦਾ ਸੀ, ਇਹ ਗੱਲ ਵੀ ਨਹੀਂ ਸੀ ਕਰਦਾ ਕੋਈ, ਜਿਹਨੂੰ ਪੁੱਛ ਲੈਣਾ ਵੀ ਕੌਫੀ ਪੀਏਗਾ, ਨਹੀਂ ਮੈਂ ਤਾਂ ਚਾय ਲੂੰਗਾ, ਬਸ ਇੰਨੀ ਕੁ ਗੱਲ ਸੀ।
ਹੂੰ। ਹੂੰ। ਹੂੰ।
ਇੰਨਾ ਡਰ ਕੇ ਸਹਿਮ ਕੇ ਵਿਚਰਦਾ ਸੀ। ਇਹ ਤਾਂ ਪੰਜਾਬ ਦੇ ਲੋਕਾਂ ਦਾ ਪਿਆਰ ਤੇ ਉਤਸ਼ਾਹ ਇੰਨਾ ਸੀ ਵੀ ਇਹਨੂੰ ਜਾਨ ਪਾਤੀ, ਇਹਨੂੰ ਆਕਸੀਜਨ ਦੇਤੀ, ਨਹੀਂ ਤਾਂ ਸ਼ਾਇਦ ਇਹ ਸ਼ੰਭੂ ਬਾਰਡਰ ਨਾ ਟੱਪਦਾ।
ਹੂੰ। ਹੂੰ।
ਜੋ ਇਹਦਾ ਹਾਲਾਤ ਜੋ ਨੇ, ਉਹ ਸਾਰਾ ਪੰਜਾਬ ਨੇ ਇਹਨੂੰ ਆਕਸੀਜਨ ਦਿੱਤੀ ਆ ਬਾਰ-ਬਾਰ। ਜਦੋਂ ਇਹਨਾਂ ਦਾ ਇੱਕ ਵਾਰੀ ਪਹਿਲਾਂ ਵੀ ਐਮਪੀ ਕੋਈ ਨਹੀਂ ਸੀ, ਉਦੋਂ ਪੰਜਾਬ ਨੇ ਚਾਰ ਐਮਪੀ ਜਿਤਾ ਦਿੱਤੇ ਫ੍ਰੀ ਆਫ ਕਾਸਟ।
ਜੀ।
ਪਰ ਇਹ ਜਿਹੜੀ ਨੀਤੀ ਸੀ, ਝੂਠ ਬੋਲਣਾ, ਕਿਸੇ ਬੰਦੇ ਨੂੰ ਵਰਤਣਾ, ਕਿਸੇ ਪ੍ਰਤੀ ਲਾਇਲ ਨਾ ਹੋਣਾ, ਕਿਸੇ ਪ੍ਰਤੀ ਟਰਸਟ ਨਾ ਕਰਨਾ, ਤੇ ਹਰੇਕ ਨੂੰ ਵੀਹ ਹਜ਼ਾਰ ਲੱਖ ਰੁਪਏ ਦੇ ਸਕੈਂਡਲ 'ਚ ਲਿਆ ਕੇ ਬਦਨਾਮ ਕਰਨਾ।
ਹੂੰ। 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 ਹੂੰ।
ਤੇ ਦੂਜਾ ਮੈਂ ਤੁਹਾਨੂੰ ਦੱਸ ਦਣਾ, ਇਹ ਹਿਸਾਰ ਦਾ ਰਹਿਣੇ ਵਾਲਾ, ਹੁਣ ਤਾਂ ਲੋਕ ਬੋਲਣਗੇ ਸਾਨੂੰ ਪਹਿਲਾਂ ਵੀ ਪਤਾ ਸੀ।
ਹੂੰ। ਜੀ, ਹੂੰ।
ਇਹ ਆਪਣੇ ਪਰਿਵਾਰ ਨਾਲ ਜਿਹੜੀ ਬਦਸਲੂਕੀ ਕਰਦਾ ਰਿਹਾ ਆਪਣੇ ਫਾਦਰ ਨਾਲ, ਹੁਣ ਤਾਂ ਨਹੀਂ ਫਿਰਦਾ ਹੁੰਦਾ ਨਾ ਉਹਨੂੰ, ਤੇ ਉਹ ਉਹ ਪੁੱਛ ਕੇ ਦੇਖੋ ਕਿਤੇ ਹਿਸਾਰ ਵੀ ਇਹ ਕੀ ਕੁਛ ਕਰਦਾ ਰਿਹਾ ਉੱਥੇ।
ਹੂੰ। ਹੂੰ।
ਇਸ ਕਰਕੇ ਜੇ ਇਹ ਸੋਚੇ ਵੀ ਮੈਂ ਇਕੱਲਾ ਹੀ ਇਮਾਨਦਾਰ ਹਾਂ ਭਾਰਤ ਦੇ ਵਿੱਚ, ਇਹਦੀ ਵੱਡੀ ਗਲਤਫਹਿਮੀ ਸੀ।
ਹੂੰ। ਹੂੰ।
ਆਪਣੇ ਝੂਠ ਦਾ ਇੱਕ ਆਭਾ ਮੰਡਲ ਸਿਰਜਿਆ ਹੋਇਆ ਸੀ, ਉਹਦੇ ਵਿੱਚ ਜਿਵੇਂ ਸ਼ਕਤੀਮਾਨ ਕਹਿੰਦਾ ਸ਼ਕਤੀ ਸ਼ਕਤੀ ਮਾਰ ਕੇ ਉੱਡ ਜਾਂਦਾ ਸੀ, ਉਹ ਗੱਲਾਂ ਸੀ।
ਜੀ। ਹੂੰ।
ਐਤਕੀ ਨਹੀਂ ਲਿਖ ਕੇ ਦਿੱਤਾ, ਐਤਕੀ ਜੋ ਪਾਲਿਸੀਆਂ ਯੂਜ਼ ਕਰਦੇ ਆ ਉਹਦੇ ਨਾਲੋਂ ਡਬਲ ਜਿਹੜੀਆਂ ਹੈਗੀਆਂ ਵਿਰੋਧੀਆਂ ਨੇ ਕਰ ਲਈਆਂ।
ਹੂੰ।
ਇਹ ਲਿਖਦਾ ਹੁੰਦਾ ਸੀ ਨਾ ਵੀ ਪੈਂਤੀ ਹਜ਼ਾਰ ਰੁਪਏ ਪ੍ਰਕਾਸ਼ ਸਿੰਘ ਬਾਦਲ ਚੋਣ ਹਾਰੇਂਗੇ, ਐਦਾਂ ਕਰਦੇ ਸੀ ਨਾ, ਜੇ ਮੈਨੇ ਪੈਨ ਸੇ ਲਿਖ ਦਿਆ।
ਹੂੰ। ਹੂੰ। ਇਹਨਾਂ ਬਾਰੇ ਲਿਖਿਆ ਕਿਸੇ ਨੇ?
ਅੱਜ ਅੱਜ Parvesh Verma ਜੀ ਨੇ ਹਰਾਇਆ ਇਹਨੂੰ, ਉਹ ਕਹਿੰਦਾ ਵੀਹ ਹਜ਼ਾਰ ਰੁਪਏ Arvind Kejriwal ਨਈ ਦਿੱਲੀ ਸੇ ਚੋਣ ਹਾਰ ਰਹੇ ਹੈ।
ਹਾਂ। ਹਾਂ।
ਇਹ ਕਹਿੰਦਾ ਬੀਜੇਪੀ ਕੇ ਵੋਟਰੋ ਆਪਣੀ ਵੋਟ ਨਾ ਖਰਾਬ ਕਰਨਾ, ਮੁਝੇ ਡਾਲ ਦੋ।
ਹਾਂ।
ਉਹ ਕਹਿੰਦਾ ਆਪਕੇ ਵੋਟਰੋ ਆਪਣੀ ਵੋਟ ਨਾ ਖਰਾਬ ਕਰਨਾ, ਮੁਝੇ ਡਾਲ ਦੇਣਾ, ਇਹ ਤਾਂ ਹਾਰ ਹੀ ਰਹਾ ਹੈ।
ਹੂੰ।
ਹੁਣ ਗੱਲ ਇਹ ਆ ਵੀ ਜਦੋਂ ਬਰਾਬਰ ਦੇ ਪੁੱਤ ਟੱਕਰ ਕੇ ਪੱਟਾਂ ਨੂੰ ਤੇਲ ਲਾ ਲਿਆ, ਤੇ ਹੁਣ ਪੰਜਾਬ ਵਾਲੀ ਫੋਰਸ ਵੀ ਨਾ ਕੰਮ ਆਈ, ਕਿਉਂਕਿ ਪੰਜਾਬ ਵਾਲੇ ਵੀ ਦੁਖੀ ਸੀ।
ਹੂੰ। ਹੂੰ।
ਤੁਸੀਂ ਲੁੱਟ ਕੇ ਇਮਾਨਦਾਰ ਬਣੋ ਤੇ ਪੰਜਾਬ ਦਾ ਕੋਈ ਮੰਤਰੀ ਕਿਸੇ ਨਾਲ ਇਹ ਇਹ ਗੱਲ ਕਰ ਲਵੇ, ਇੱਕ ਫੌਜਾ ਸਿੰਘ ਸਰਾਰੀ ਹੁੰਦੇ ਸੀ ਵਿਚਾਰੇ, ਉਹ ਕਹਿੰਦਾ ਯਾਰ ਮੈਂ ਥਾਣੇਦਾਰ ਨੂੰ ਕਹਿ ਬੈਠਿਆ ਵੀ ਹੁਣ ਤੂੰ ਸੌਦਾ ਕਰਨਾ, ਕਹਿੰਦਾ ਉਹ ਰਿਕਾਰਡਿੰਗ ਕਰਕੇ ਮੈਨੂੰ ਮੰਤਰੀਸ਼ਿਪ ਤੋਂ ਲਾਤਾ। ਸਿੰਗਲਾ ਰੋਂਦਾ ਫਿਰਦਾ, ਮਿੱਤਰ ਰਤਨ ਇੱਥੇ ਰੋਂਦਾ ਫਿਰਦਾ, ਤੇ ਜਿਹੜੇ ਲਾਹੁਣੇ ਸੀ ਉਹ ਉਹ ਉਹਨਾਂ ਦੇ ਕਿਰਦਾਰ ਜਿਹੜੇ ਸੀ ਪੰਜਾਬ ਜਿੱਥੇ ਲਿਆ ਕੇ ਖੜਾ ਕਰ ਦਿੱਤਾ। ਪੰਜਾਬ, ਮੈਂ ਤਾਂ ਇੱਕ ਗੱਲ ਕਹਿੰਦੇ ਆ ਵੀ ਦੁਸ਼ਮਣ ਮਰੇ ਖੁਸ਼ੀ ਨਾ ਕਰੀਏ, ਪਰ ਜੇ ਕਹਿੰਦੇ ਕੰਜਰ ਮਰ ਜਾਵੇ ਤਾਂ ਨੱਚ ਕੇ ਗਿੱਧਾ ਪੂਰਾ ਪਾਉਣਾ ਚਾਹੀਦਾ। ਤੇ ਇਹ ਜਿਹੜਾ ਹੈਗਾ ਇਹਨਾਂ ਦਾ ਕੰਜਰਖਾਨੇ ਦੀ ਰਾਜਨੀਤੀ ਜਿਹੜੀ ਸਿਆਸਤ ਆ, ਉਹਨੂੰ ਠੱਲ ਪਈ ਆ। ਤੇ ਪੰਜਾਬ ਦੇ ਵਿੱਚ ਹੁਣ ਜੇ ਕਟਾਰੂ ਚੱਕ ਦੀ ਗੱਲ ਕਰੀਏ, ਕੋਈ ਗੱਲ ਆ ਯਾਰ ਇਹ? ਇਹ ਤੋਂ ਬਿਨਾਂ ਜੇ ਤੁਸੀਂ ਬਲਕਾਰ ਸਿੰਘ ਦੀ ਗੱਲ ਕਰੋ, ਕੋਈ ਯਾਰ ਕੋਈ ਗੱਲ ਆ? ਤੇ ਇਹ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਧੀ ਦੀ ਉਮਰ ਦੇ ਨਾਲ ਤੁਸੀਂ ਵਿਆਹ ਕਰਾ ਰਹੇ ਹੋ, ਕੀ ਲੋਕਾਂ ਨੂੰ ਸੰਦੇਸ਼ ਦੇ ਰਹੇ ਹੋ ਤੁਸੀਂ? ਤੁਹਾਡੇ ਆਪਣੇ ਮੰਤਰੀ ਜਿਹੜੇ ਹੈਗੇ ਆ ਰਾਸ਼ਨ ਕਾਰਡ ਵਾਲੇ ਮਾਮਲਿਆਂ 'ਚ ਫਸੇ ਹੋਏ ਸੀਗੇ। ਇਸ ਕਰਕੇ ਬੜੀਆਂ ਚੀਜ਼ਾਂ ਨੇ, ਝੂਠ ਦਾ ਜਿਹੜਾ ਤਿਲਿਸਮ ਸੀ ਉਹ ਟੁੱਟ ਗਿਆ। ਹੁਣ ਪਿਓ ਦਾ ਪੁੱਤ ਕਹਾਣਾ ਵੀ ਗੋਡੇ ਥੱਲੇ ਲਾ ਕੇ ਵੀ ਜ਼ੋਰ ਲਾ ਲਵੇ, ਹੁਣ ਰਾਜਨੀਤੀ 'ਚ ਪੋਜੀਸ਼ਨ ਨਹੀਂ ਮਿਲੀ ਤੇ ਪੰਜਾਬ ਵੀ ਚਪੇੜ ਮਾਰਨ ਨੂੰ ਤਿਆਰ ਬੈਠਾ।
ਅੱਛਾ, ਇੱਕ ਤਾਂ ਬਾਈ ਤੁਸੀਂ ਗੱਲ ਕੀਤੀ ਕਿ ਜਿਸ ਤਰ੍ਹਾਂ ਪੰਜਾਬ ਦਾ ਜਿਹਦੀ ਚਰਚਾ ਹੁੰਦੀ ਰਹੀ ਆ, ਪੰਜਾਬ ਦਾ ਪੈਸਾ, ਸਾਰੀ ਮਸ਼ੀਨਰੀ ਪੰਜਾਬ ਦੀ, ਪੰਜਾਬ ਦੀ ਸ਼ਰਾਬ ਕੀ, ਪੰਜਾਬ ਦਾ ਪੈਸਾ ਕੀ, ਪੰਜਾਬ ਦੇ ਇਵਨ ਮੀਡੀਆ ਕੀ, ਜੋ ਹੋਇਆ ਉੱਥੇ ਤੱਕ, ਉਹ ਸਾਰੀਆਂ ਚੀਜ਼ਾਂ ਕੰਮ ਨਹੀਂ ਆਈਆਂ।
ਜੀ, ਜੀ। ਜੀ ਜੀ ਜੀ। ਜੀ, ਕੰਮ ਤਾਂ ਕੀ ਆਉਣਾ ਸੀ ਜਦੋਂ ਤੁਸੀਂ ਕਿਸੇ ਤੇ ਵਿਸ਼ਵਾਸ ਨਹੀਂ ਕਰਨਾ।
ਕਿਉਂ ਨਹੀਂ ਆਈਆਂ? ਹੂੰ
ਜੇ ਘਰ ਦਾ ਲਾਣੇਦਾਰ ਬੇਈਮਾਨ ਹੋਵੇ ਨਾ, ਫਿਰ ਤੁਸੀਂ ਕੰਧਾਂ ਕਰ ਲਓ, ਬੈਂਕ ਲੋਕਰ ਲੈ ਲਓ, ਫਿਰ ਤੁਸੀਂ ਬਚਦੇ ਨਹੀਂ।
ਹੂੰ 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 ਹੂੰ
ਲਾਣੇਦਾਰ ਜਦੋਂ ਬੇਈਮਾਨ ਆ ਤੇ ਫਿਰ ਥੱਲੇ ਵਾਲੇ ਤਾਂ ਆਪੇ ਬੇਈਮਾਨ ਹੋ ਗਏ।
ਹੂੰ
ਜੇ ਹੁਣ ਤੁਸੀਂ ਕਹੋ ਵੀ ਭਗਵੰਤ ਸਿੰਘ ਮਾਨ ਅੰਦਰੋਂ ਖੁਸ਼ ਸੀ ਥੋੜਾ ਸੀਗਾ, ਹੁਣ ਖੁਸ਼ ਹੋਊਗਾ ਵੀ ਵਧੀਆ ਇਹ ਹਾਰ ਗਿਆ ਯਾਰ, ਜਿਹੜਾ ਪੰਜਾਬ ਦੇ ਪੈਸੇ ਨੂੰ ਢੋਇਆ ਜਾ ਰਿਹਾ ਸੀ ਉਹ ਰੁਕੇਗਾ, ਕਿਉਂਕਿ ਹੁਣ ਉਹ ਕਹਿ ਸਕਦਾ, ਕਿਉਂਕਿ ਦਿੱਲੀ ਤਾਂ ਉਹਨਾਂ ਨੇ ਸਕੱਤਰੇਤ ਦੀਆਂ ਸੀਲਾਂ ਲਾ ਦਿੱਤੀਆਂ ਵੀ ਕੋਈ ਫਾਈਲ ਅੰਦਰੋਂ ਬਾਹਰ ਨਹੀਂ ਜਾਊਗੀ ਤੇ ਅੰਦਰਲੀ ਬਾਹਰ ਨਹੀਂ ਆਊਗੀ।
ਹੂੰ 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 ਜੀ ਬਿਲਕੁਲ ਬਿਲਕੁਲ ਗਿਣਤੀ ਦੇ ਚੱਲਦੇ ਉਹ ਹੋ ਗਿਆ ਸੀ।
ਹਾਂ, ਉਹ ਨਾਲ ਹੀ ਇਲੈਕਸ਼ਨ ਦੇ ਉਹਨਾਂ ਨੇ ਬਹੁਤ ਵਧੀਆ ਫੈਸਲਾ ਕੀਤਾ, ਕਿਉਂਕਿ ਇਹ ਤਾਂ ਇਹਨਾਂ ਦਾ ਪਤਾ ਕੁਛ ਨਹੀਂ।
ਹੂੰ ਹੂੰ
ਜਾਣੀ ਜਦੋਂ ਮੈਂ ਫਿਰ ਬਾਰ-ਬਾਰ ਉਹੀ ਗੱਲ ਕਰ ਰਿਹਾ, ਪੰਜਾਬ ਨੂੰ ਇਹਨਾਂ ਨੇ ਬਸਤੀ ਵਾਂਗੂ ਲੁੱਟਿਆ ਜਿਵੇਂ ਅੰਗਰੇਜ਼ਾਂ ਨੇ ਲੁੱਟਿਆ।
ਹੂੰ ਹੂੰ ਜੀ
ਤੇ ਤੁਸੀਂ ਇਹ ਵੇਖੋ ਯੂਪੀ 'ਚ, ਗੋਆ ਚਲੇ ਜਾਓ ਤਾਂ ਮੇਨ ਉਹਨਾਂ ਦੀ ਸਟਰੀਮ ਦੇ ਉੱਪਰ ਜਿਹੜੇ ਉਹਨਾਂ ਦੇ ਚੈਨਲ ਨੇ ਉਹਨਾਂ ਪਰ ਐਡਸ ਚੱਲਦੀਆਂ ਨੇ, ਉਹ ਉਹ ਕਿਹਦੇ ਕਹਿਣ ਦੇ ਉੱਤੇ ਚਲਾਈਆਂ ਗਈਆਂ?
ਹੂੰ ਜੀ
ਤੇ ਪੰਜਾਬ ਦੇ ਵਿੱਚ ਆ ਹਜ਼ਾਰ ਰੁਪਏ ਵਾਲਾ ਜਿਹੜਾ ਨਿਕਲਿਆ ਸੀ ਉਹ ਤੇ ਇੱਕੀ ਸੌ, ਹੁਣ ਤਾਂ ਲੋਕ ਪੁੱਛਣ ਲੱਗ ਗਏ ਸੀ ਨਾ।
ਹੂੰ
ਲੋਕਾਂ ਨੇ, ਮੈਂ ਇਹ ਵੀ ਨਾਲ ਕਹਿਣਾ ਚਾਹੁੰਦਾ ਵੀ ਖੂਹ ਚੋਂ ਨਿਕਲ ਕੇ ਖਾਤੇ 'ਚ ਡਿੱਗ ਪਏ, ਪਰ ਲੋਕਾਂ ਨੇ ਖਾਤੇ 'ਚ ਡਿੱਗਣਾ ਪਸੰਦ ਕਰ ਲਿਆ ਵੀ ਯਾਰ ਇਹੋ ਜਿਹੇ ਝੂਠ ਫਰੇਬੀ ਤੋਂ ਜਿਹੜਾ ਹੈਗਾ ਸਾਡਾ ਖਹਿੜਾ ਛੁੱਟ ਗਿਆ।
ਹੂੰ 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 ਤੇ ਬਾਈ ਜੀ ਦੂਜਾ ਇਹ ਆ Kejriwal, ਜਿੱਥੋਂ ਨੀਲੀ ਵੈਗਨਰ ਤੋਂ ਤੁਹਾਨੂੰ, ਤੁਸੀਂ ਕਿਉਂਕਿ ਹਿੱਸਾ ਰਹੇ ਹੋ ਇਹ ਸਾਰੇ ਕਾਸੇ ਦਾ, ਤੁਹਾਨੂੰ ਵੱਧ ਪਤਾ, ਨੀਲੀ ਵੈਗਨਰ ਤੋਂ ਸ਼ੁਰੂ ਹੋ ਕੇ ਸ਼ੀਸ਼ ਮਹਿਲ ਤੱਕ।
ਜੀ ਹਾਂ, ਬਿਲਕੁਲ ਬਿਲਕੁਲ ਜੀ
ਫਿਰ ਦੂਜਾ ਜੇ ਤੁਸੀਂ, ਕਿਉਂਕਿ ਇਹ ਆ ਵੀ ਜਦੋਂ ਤੁਸੀਂ ਸ਼ਾਸਨ ਕੀਤਾ ਹੁੰਦਾ ਨਾ, ਫਿਰ ਤੁਹਾਨੂੰ ਦੂਜੇ ਦੇ ਬਲੇਮ ਲਾਉਣ ਦੀ ਜਾਂ ਦੂਜੇ ਬਾਰੇ ਬੋਲਣ ਦੀ ਲੋੜ ਨਹੀਂ ਪੈਂਦੀ, ਫਿਰ ਤੁਸੀਂ ਆਪਣੀਆਂ ਪ੍ਰਾਪਤੀਆਂ ਗਿਣਾਉਂਦੇ ਹੋ।
ਜੀ ਹਾਂ ਜੀ
ਦਸ ਸਾਲ ਤੁਸੀਂ ਤੁਹਾਡੇ ਕੋਲ ਨਿਰੋਲ ਪੂਰੀ ਮੈਜੋਰਟੀ ਸਤਾਹਠ ਤੇ ਬਾਹਠ ਸੀਟਾਂ ਰਹੀਆਂ, ਦਸ ਸਾਲ ਤੁਸੀਂ ਸ਼ਾਸਨ ਕੀਤਾ, ਤੁਹਾਡੇ ਕੋਲੇ ਗਿਣਾਉਣ ਨੂੰ ਕੱਖ ਨਹੀਂ, ਤੇ ਤੁਸੀਂ ਸਿਰਫ ਨੈਗੇਟਿਵਿਟੀ, ਸਿਰਫ ਤੇ ਸਿਰਫ ਬੀਜੇਪੀ ਬਾਰੇ ਬੋਲਦੇ ਰਹੇ ਹੋ।
ਜੀ ਜੀ ਹਾਂ ਬਿਲਕੁਲ ਬਿਲਕੁਲ।
ਉਹ ਸਾਰੀਆਂ ਚੀਜ਼ਾਂ ਅਗੇਂਸਟ ਗਈਆਂ।
ਸਾਰਾ ਕੁਝ ਮੈਂ ਤੁਹਾਨੂੰ ਦੱਸਦਾ ਵੀ ਤਿੰਨੇ ਚੈਪਟਰ ਸੀ ਨਾ ਦਿੱਲੀ 'ਚ, ਮੁਸਲਮਾਨ, ਸਿੱਖ ਤੇ ਹਿੰਦੂ, ਤਿੰਨੇ ਗਏ ਸੀਗੇ।
ਹੂੰ ਹੂੰ ਜੀ
ਤੇ ਵੋਟਾਂ ਕਿੱਥੋਂ ਆਉਣੀਆਂ ਸੀ? ਕਿਉਂਕਿ ਤਿੰਨਾਂ ਨਾਲ ਬਲੱਫ ਕੀਤਾ, ਠੱਗੀ ਲਾਈ ਤਿੰਨਾਂ ਨਾਲ।
ਹੂੰ ਹੂੰ
ਸਿੱਖਾਂ ਦੇ ਨਾਂ ਦੇ ਉੱਤੇ ਕਦੇ ਚੁਰਾਸੀ ਦੇ ਉੱਤੇ ਗੁੰਮਰਾਹ ਕਰਕੇ, ਮੁਸਲਮਾਨਾਂ ਦੇ ਜਦੋਂ ਪੰਗਾ ਪਿਆ, ਮੁਸਲਮਾਨਾਂ ਦਾ ਐਨ ਆਰ ਸੀ ਵਾਲਾ ਪੰਗਾ ਪਿਆ, ਜਦੋਂ ਅੰਦੋਲਨ ਚੱਲਿਆ, ਉਦੋਂ ਇਹਨੂੰ ਸਮਝ ਨਹੀਂ ਆ ਰਹੀ ਸੀ ਮੈਂ ਖੜਾਂ ਕਿ ਨਾ ਖੜਾਂ, ਦੁਚਿੱਤੀ 'ਚ ਹੋ ਗਿਆ।
ਹੂੰ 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 ਜੀ
ਤੇ ਮੁਸਲਮਾਨਾਂ ਨੂੰ ਕਲੀਅਰ ਹੋ ਗਿਆ ਵੀ ਇਹ ਬੰਦਾ ਜਿਹੜਾ ਹੈਗਾ ਇਹ ਖੜਨੇ ਜੋਗਾ ਕਿਸੇ ਨਾਲ ਨਹੀਂ ਹੈਗਾ।
ਹੂੰ ਹੂੰ
ਇਹ ਜਿਹਨੂੰ ਕਹਿੰਦੇ ਆ ਵੀ ਡਰੀ ਹੋਈ ਮਾਨਸਿਕਤਾ ਦੇ ਵਿੱਚੋਂ ਨਿਕਲਿਆ ਹੋਇਆ ਲੀਡਰ ਸੀ, ਤੇ ਉਹਦਾ ਹਸ਼ਰ ਇਦਾਂ ਹੀ ਹੁੰਦਾ ਹੈ।
ਜੀ ਹੂੰ
ਪਹਿਲਾਂ ਵੀ ਕਈ ਵਾਰ ਆ ਜਾਂਦੇ ਨੇ ਪੰਜਾਬ ਦੇ ਵਿੱਚ ਵੀ ਕਈ ਇਦਾਂ ਦੀਆਂ ਐਗਜ਼ਾਮਪਲਾਂ ਤੁਸੀਂ ਮਿਲ ਜਾਂਦੀਆਂ।
ਜੀ
ਜਦੋਂ ਤੱਕ ਤੁਹਾਡੀ ਤੁਸੀਂ ਜਿੱਤਾਂ ਹਾਰਾਂ ਨਹੀਂ ਹੁੰਦੀਆਂ, ਪਰ ਤੁਹਾਡੀ ਮਾਨਸਿਕਤਾ ਜੇ ਡਰੀ ਹੋਈ ਆ, ਫਿਰ ਤੁਸੀਂ ਲੀਡ ਨਹੀਂ ਕਰ ਸਕੇ ਕਰ ਸਕਦੇ।
ਹੂੰ ਹੂੰ ਹੂੰ
ਤੇ ਖਹਿਰੇ ਨੂੰ ਕੱਢਣਾ, ਮੈਂ ਉਹੀ ਗੱਲਾਂ ਕਰਨਾ, ਪਰ ਉਹ ਡਰੀ ਹੋਈ ਮਾਨਸਿਕਤਾ ਦੇ ਵਿੱਚੋਂ ਉਪਜਿਆ ਹੋਇਆ ਜਿਹੜਾ ਬੰਦਾ ਹੁੰਦਾ ਉਹ ਇਹੋ ਜਿਹੀਆਂ ਹਰਕਤਾਂ ਕਰਦਾ, ਤੇ ਉਸ ਹਰਕਤਾਂ ਦਾ ਨਤੀਜਾ ਆਉਣਾ ਹੀ ਸੀਗਾ।
ਹੂੰ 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 ਹੂੰ
ਤੇ ਇਹ ਝੂਠ ਇਸ ਪ੍ਰਕਾਰ ਦਾ ਬਾਹਲਾ ਚਿਰ ਨਹੀਂ ਚੱਲਦਾ ਹੁੰਦਾ। ਅਜੇ ਤਾਂ ਵੇਖੋ ਜੋ ਤੁਸੀਂ ਬੀਜਿਆ ਉਹ ਵੱਢਣਾ।
ਜੀ ਹੂੰ ਹੂੰ
ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ, ਵੀ ਇਹਨਾਂ ਦੇ ਹਾਊਸ ਦੇ ਵਿੱਚ ਜਿਹੜੇ ਜਿੱਤ ਕੇ ਗਏ ਨੇ, ਜਾਂ ਤਾਂ ਉਹ ਬੀਜੇਪੀ ਨਾਲ ਜਾਣਗੇ ਜਾਂ ਛਿੱਤਰ ਪੈਣਗੇ ਉਹਨਾਂ ਦੇ।
ਜੀ ਮੈਂ ਮੈਂ
ਮੈਂ ਤੁਹਾਨੂੰ ਕਲੀਅਰ ਗੱਲ ਦੱਸਦਾ ਜੀ, ਕਿਉਂਕਿ ਇਹ ਇਹ ਵੀ ਇਹੀ ਕੁਝ ਕਰਦੇ ਰਹੇ ਨੇ। ਇਹ ਤਾਂ ਮਾਰ ਨਹੀਂ ਨਾ ਸਕੇ, ਉਹਨਾਂ ਨੇ ਤਾਂ ਮਾਰਨ ਲੱਗੇ ਇਹਨਾਂ ਨੂੰ ਪੁੱਛਣਾ ਨਹੀਂ, ਤੇ ਹੁਣ ਭੱਜਣਗੇ ਕਿੱਥੇ? ਉਧਰ ਲੀਕਰ ਘਟਾਲਾ ਹੈਗਾ, ਹੁਣ ਤਾਂ ਹੋਰ ਫਾਈਲਾਂ ਨਿਕਲ ਆਉਣੀਆਂ ਨੇ। ਹੁਣ ਤਾਂ ਇਹ ਕਹਿੰਦਾ ਵੀ ਜਾਨ ਬਚੀ ਤੇ ਲੱਖੋਂ ਪਾਏ, ਉਹ ਕਹਿੰਦਾ ਸਹਿਆ ਮੀਟ ਖਾਣਾ, ਉਹ ਕਹਿੰਦਾ ਆਪਣਾ ਹੀ ਬਚ ਜਵੇ। ਹੁਣ ਤਾਂ ਪੋਜੀਸ਼ਨ ਇਹ ਆ, ਤੁਸੀਂ ਦੇਖੋ ਬਿਆਨ ਵੀ ਨਹੀਂ ਆਏਗਾ। ਜੇ ਇਹ ਸੋਚਦਾ ਲੋਕ ਹੁਣ ਕਈ ਕਹੀ ਜਾਂਦੇ ਨੇ ਵੀ ਇਹ ਪੰਜਾਬ ਆ ਜਾਏਗਾ, ਪੰਜਾਬ ਵਾਲਿਆਂ ਨੇ ਵੀ ਨਹੀਂ ਇਹਨੂੰ ਝੱਲਣਾ, ਸਗੋਂ ਹੋਰ ਜ਼ਿਆਦਾ ਇਹਦਾ ਨੁਕਸਾਨ ਅਲਟੀਮੇਟਲੀ ਹੋਣ ਜਾ ਰਿਹਾ। ਹੁਣ ਇਹ ਜਿਹੜਾ ਪੈਸਾ ਇੱਥੋਂ ਲੈ ਕੇ ਗਿਆ ਉਹ ਸਾਰਾ ਕੇਸਾਂ ਤੇ ਹੀ ਲੱਗਣਾ।
ਅੱਛਾ ਬਾਈ, ਜਿਵੇਂ ਤੁਸੀਂ ਗੱਲ ਕੀਤੀ ਕਿ ਜਿਹੜੇ ਜਿੱਤੇ ਨੇ ਉਹ ਵੀ ਨਾਲ ਹੀ ਨੇ, ਕੀ ਫਿਰ ਪਾਰਟੀ ਨੂੰ ਇੰਟੈਕਟ ਨਹੀਂ ਰੱਖ ਸਕਣਗੇ, ਨਹੀਂ ਸੰਗਠਿਤ ਰੱਖ ਸਕਣਗੇ ਉਸ ਤਰੀਕੇ ਕਾਇਮ?
ਤੁਸੀਂ ਬੀਐਸਪੀ ਦੀ ਹਿਸਟਰੀ ਜਾਣਦੇ ਹੋ?
ਹਾਂ ਬਿਲਕੁਲ, ਤੁਸੀਂ ਵਿਸਥਾਰ ਚ ਦੱਸੋ ਤਾਂ ਜ਼ਿਆਦਾ।
ਬੀਐਸਪੀ ਜਦੋਂ ਆਤਸ਼ੀ ਬਣਾਈ ਨਾ ਮੁੱਖ ਮੰਤਰੀ, ਮੈਂ ਉਦੋਂ ਇੱਕ ਚੈਨਲ ਦੇ ਉੱਤੇ ਕਿਹਾ ਸੀਗਾ ਵੀ ਸੇਮ ਲਾਈਕ ਬੀਐਸਪੀ, ਉਹਨਾਂ ਨੇ ਮੁੱਖ ਮੰਤਰੀ ਬਣਾ ਲਈ ਮਾਇਆਵਤੀ, ਅੱਜ ਉਹ ਫੇਰ ਜਿੱਤ ਵੀ ਗਈ ਆਤਸ਼ੀ। ਮਾਇਆਵਤੀ ਜਿੱਦਣ ਕਾਂਸ਼ੀ ਰਾਮ ਨੇ ਮੁੱਖ ਮੰਤਰੀ ਬਣਾ ਲਈ, ਉਹ ਵੱਡੀ ਰਾਜਨੀਤਿਕ ਗਲਤੀ ਸੀ। ਐਡਾ ਵੱਡਾ ਮੂਵਮੈਂਟ ਦਾ ਰੀਅਲ ਮੂਵਮੈਂਟ ਸੀ ਉਸ ਬੰਦੇ ਦੀ, ਉਹਨੇ ਸਾਰੀ ਮੂਵਮੈਂਟ ਖੂਹ 'ਚ ਲਿਆ ਕੇ ਸੁੱਟਤੀ ਸੀ। ਕਿਉਂਕਿ ਬੰਦੇ ਜਿਹੜੇ ਨੇ ਹਮੇਸ਼ਾ ਹੀ ਇੱਕ ਇੱਕ ਜਿਹੜਾ ਲੌਬੀ ਹੈਗੀ ਆ ਉਹ ਰਾਜ ਸੱਤਾ ਦੇ ਨਾਲ ਚਿਪਕ ਜਾਂਦੀ ਆ। ਉਹਨੇ ਮੁੱਖ ਮੰਤਰੀ ਕੋਲ ਜਾਣਾ, ਉਹਨੇ ਪਾਰਟੀ ਦੇ ਪ੍ਰਧਾਨ ਤੋਂ ਕੀ ਲੈਣਾ? ਹੁਣ ਇਹ ਤੋਂ ਲੈਣਾ ਕੀ ਹੈ ਕਿਸੇ ਨੇ? ਹੁਣ ਜੇ ਮਾੜਾ ਮੋਟਾ ਕੋਈ ਜਾਊਗਾ, ਕੋਈ ਐਮਐਲਏ ਕੰਮ ਕਰਾ ਸਕਦਾ, ਇਹਦੇ ਕਿਸੇ ਦਾ ਹੋਣਾ ਨਹੀਂਗਾ। ਇਸ ਕਰਕੇ ਆਤਸ਼ੀ ਵਾਲੀ ਗਲਤੀ ਤੇ ਕਰ ਚੁੱਕਿਆ ਤੇ ਆਤਸ਼ੀ ਜਿਹੜੀ ਹੈਗੀ ਆ ਜਿੱਤ ਕੇ ਵੀ ਆ ਸਕੇ। ਹੁਣ ਅਗਲਾ ਕਹਿੰਦਾ ਵੀ ਤੇਤੋਂ ਇਹ ਵੀ ਤਾਂ ਕਰਦਾ ਰਿਹਾ, ਇਹ ਵੀ ਤਾਂ ਲੋਕਾਂ ਦੇ ਲੱਤ ਮਾਰਦਾ ਸੀ ਪਿਛਵਾੜੇ ਦੇ ਵਿੱਚ। ਹੁਣ ਠੀਕ ਆ, ਉਹ ਵੀ ਮਾਰ ਸਕਦੇ ਨੇ, ਕਿਉਂਕਿ ਐਮਐਲਏ ਬੈਠ ਕੇ ਸਲਾਹ ਕਰਨੇ ਵੀ ਜਿਹੜੇ ਮਰਿਆ ਸੱਪ ਅਸੀਂ ਗਲ ਕਾਹਨੂੰ ਪਾਉਣਾ, ਇਹਨੂੰ ਭਜਾਓ ਮਾਰ ਕੇ ਛਿੱਤਰ, ਤੇ ਪਾਰਟੀ ਤਾਂ ਆਪਾਂ ਚਲਾਉਣੇ ਆ, ਆਪਾਂ ਜਿੱਤੇ ਆ, ਇਹਦੇ 'ਚ ਤਾਂ ਐਬਿਲਿਟੀ ਹੋਣੀ, ਦੋਨੇ ਹਾਰ ਗਏ ਸਿਸੋਦੀਆ ਤੇ ਇਹ। ਉਹ ਤੀਜਾ ਇੱਕ ਹੋਰ ਸੀਗਾ ਇਹਨਾਂ ਦਾ ਕੰਪਿਊਟਰ ਮਾਸਟਰ ਦਰਗੇਸ਼ ਪਾਠਕ, ਉਹ ਵੀ ਹਾਰ ਗਿਆ। ਇਸ ਕਰਕੇ ਅਗਲਾ ਕਹਿੰਦਾ ਯਾਰ ਆਪਾਂ ਪੋਲੀਟੀਸ਼ਨ ਆ, ਤੇ ਇਸ ਕਰਕੇ ਇਹ ਜਿਹੜਾ ਆਰਟੀਕਲ ਫਿੱਟ ਨਹੀਂ ਹੋਏਗੀ। ਮੈਨੂੰ ਲੱਗਦਾ ਜਿਹੜੇ ਵੀਹ ਬਾਈ ਆਏ ਨੇ ਨਾ, ਇਹ ਸਾਰੇ ਭੱਜਣਗੇ।
ਬਾਈ Kejriwal ਸੀ ਗੱਲ ਕੀਤੀ, Kejriwal ਆਪਣੀ ਸੀਟ ਛੱਡ ਕੇ ਭੱਜੇ ਸਿਸੋਦੀਆ ਅੱਗੋਂ ਵੀ ਹਾਰ ਗਏ, ਤੇ ਉਹਨਾਂ ਦੀ ਸੀਟ ਤੇ ਆਏ ਇੱਕ ਜਿਹੜਾ ਆਪਣੇ ਆਪ ਨੂੰ ਸਿੱਖਿਆ ਗੁਰੂ ਦੱਸਦੇ ਨੇ, ਬਹੁਤ ਰੌਲਾ ਪਾਉਂਦੇ ਨੇ
ਜੀ, ਅਬਦੋਜਾ, ਅਬਦੋਜਾ, ਹਾਂ ਬਿਲਕੁਲ,
ਕਿਉਂਕਿ ਹੋਰ ਵੀ ਹੈਗੇ ਨੇ, ਕਿਉਂਕਿ ਤੁਸੀਂ ਨੇਚਰ ਦਾ ਦੇਖੋਗੇ ਨਾ, ਖਾਨ ਸਰ ਵੀ ਹੈਗੇ ਨੇ, ਜਿਹੜੇ ਵਿਕਾਸ ਜੀ ਹਨਾ, ਦਿਵਿਆ ਕੀਰਤੀ ਉਹ ਹੈਗੇ ਨੇ, ਪਰ ਇਹਨਾਂ ਦਾ ਫਰਕ ਸਾਰਿਆਂ ਨਾਲੋਂ ਰਿਹਾ ਜਿਸ ਤਰ੍ਹਾਂ ਇਹ ਆਪਦੇ ਆਪ ਨੂੰ ਮਤਲਬ ਬਣਾ ਕੇ ਪੇਸ਼ ਕਰਦੇ ਰਹੇ ਨੇ। ਉਹ ਵੀ ਹਾਰ ਗਏ, ਤੀਹ ਹਜ਼ਾਰ ਵੋਟ ਤੇ ਉਹ ਠੁਕੇ, ਤੇ ਹੋਰ ਸਾਰੀ ਸਤਿੰਦਰ, ਸੌਰਵ ਸਾਰੇ ਮਤਲਬ ਹਾਰੇ, ਕੱਲੇ ਆਤਸ਼ੀ ਸਿਰਫ। ਵੱਡੇ ਚਿਹਰੇ ਹਾਰਨ ਦਾ ਕੀ ਕਾਰਨ? ਛੋਟੇ ਜਿੱਤੇ ਈਵਨ ਕੁਛ ਕੁ ਜੀ ਵੀਹ ਬਾਈ, ਵੱਡੇ ਸਾਰੇ ਹੁੰਜੇ ਗਏ।
ਮੈਂ ਤੁਹਾਨੂੰ ਦੱਸਦਾ, ਜਦੋਂ ਨਾ ਇਹ ਕੀ ਕਰਦੇ ਨੇ, ਇਹਨਾਂ ਦੀ ਰਾਜਨੀਤੀ ਹੈ ਸੜਕ ਛਾਪ, ਇਹ ਤਾਂ ਮੇਲੇ ਵਾਲੀ ਰੇਹੜੀ ਹੈ ਇਹਨਾਂ ਦੀ ਵੀ ਸਮਾਨ ਵਿਕ ਵੀ ਸਕਦਾ, ਹੁਣ ਤੱਕ ਵਿਕਦਾ ਵੀ ਰਿਹਾ, ਠੀਕ ਆ। ਪਰਮਾਨੈਂਟ ਨਾ ਕੋਈ ਆਈਡੀਓਲੋਜੀ ਆ, ਨਾ ਕੋਈ ਥਿਊਰੀ ਆ, ਨਾ ਕੋਈ ਮੈਨੇਜਮੈਂਟ ਆ, ਨਾ ਕੋਈ ਟਰਸਟ ਆ ਕਿਸੇ ਪਰ।
ਤੇ ਇਹ ਵਕਤੀ ਤੌਰ ਤੇ ਬੰਦਿਆਂ ਨੂੰ ਲਿਆਉਂਦੇ ਨੇ ਵੀ ਇਹਦੇ ਉੱਪਰ ਗੇਮ ਖੇਡ ਕੇ ਦੇਖ ਲਓ, ਜਿੱਤ ਜੂਗਾ, ਜਿੱਤ ਗਿਆ ਠੀਕ ਆ, ਨਹੀਂ ਆਪਦੇ ਘਰ ਨੂੰ ਤੋਰ। ਇਹ ਮੁੜ ਕੇ ਪੁੱਛਦੇ ਨਹੀਂਗੇ। ਤੇ ਉਹਦਾ ਰਿਜ਼ਲਟ ਜਿਹੜਾ ਸਾਹਮਣੇ ਆਇਆ, ਤੁਸੀਂ ਆਪ ਦੋਜ਼ਾਂ ਨੂੰ ਵੀ ਲਿਆਓ, ਕਿਉਂਕਿ ਉਹ ਪ੍ਰੈਕਟੀਕਲ ਐਜੂਕੇਸ਼ਨ ਸਿਸਟਮ ਦੇ ਅੰਗ ਸੀਗੇ, ਜਿੱਥੇ ਕਮਰਸ਼ੀਅਲਾਈਜੇਸ਼ਨ ਜਿਹੜੀ, ਹਾਂ, ਉੱਥੇ ਪੈਸਾ ਕਮਾਉਂਦੇ ਸੀਗੇ।
ਬਿਲਕੁਲ,
ਉਹ ਥੋੜਾ ਪਾਲਿਸੀ ਦੇ ਸਕਦੇ ਨੇ। ਸਿੱਖਿਆ ਦੀ ਪਾਲਿਸੀ ਜਿਹੜੀ ਦੇਣੀ ਹੈ ਕਿਸੇ ਨੇ, ਉਹ ਕੋਈ ਦਿਆਨਤਦਾਰ ਬੰਦਾ ਜਿਹੜਾ ਸਿੱਖਿਆ ਦੇ ਊਂਚ ਨੀਚ ਨੂੰ, ਸਰਦਾਰਾ ਸਿੰਘ ਜੌਹਲ ਆ ਪੰਜਾਬ ਦੇ ਵਿੱਚ, ਕੋਈ ਕਿਸੇ ਪੀਏਯੂ ਦਾ, ਕਿਸੇ ਪੰਜਾਬ ਯੂਨੀਵਰਸਿਟੀ ਦਾ ਵੀਸੀ ਹੋ ਸਕਦਾ, ਉਹ ਤੁਹਾਨੂੰ ਐਡਵਾਈਜ਼ ਕਰ ਸਕਦੇ ਨੇ, ਜਾਂ ਕ੍ਰਿਸ਼ਨ ਕੁਮਾਰ ਵਰਗਾ ਬੰਦਾ ਜਿਹੜਾ ਹੈਗਾ ਐਡਵਾਈਜ਼ ਕਰ ਸਕਦਾ। ਇਹ ਕੀ ਐਡਵਾਈਜ਼ ਕਰਨਗੇ? ਕਿਉਂਕਿ ਜਿਹੜੇ ਕਮਰਸ਼ੀਅਲ ਐਜੂਕੇਸ਼ਨ ਸਿਸਟਮ ਦੇ ਵਿੱਚ ਰਹੇ ਹੋਣ, ਉਹ ਤਾਂ ਮਹਿੰਗਾ ਕਰ ਸਕਦੇ ਆ ਸਿਸਟਮ ਨੂੰ। ਇਸ ਕਰਕੇ ਉਹਨਾਂ ਨੇ ਹਾਰਨਾ ਹੀ ਸੀ।
ਜਿਸ ਤਰ੍ਹਾਂ ਪੰਜਾਬ ਦੇ ਵਿੱਚ ਰਾਜ ਸਭਾ ਮੈਂਬਰ ਬਣਾਇਆ।
ਤੇ ਕਨਵੈਨਸ਼ਨਲ ਪੋਲਿਟਿਕਸ ਦੇ ਵਿੱਚ ਬਾਹਲੀਆਂ ਨਾ ਇਮੋਸ਼ਨਲ ਗੱਲਾਂ ਚੱਲਦੀਆਂ ਤੇ ਨਾ ਬਾਹਲਾ ਝੂਠ ਚੱਲਦਾ, ਪ੍ਰੈਕਟੀਕਲ। ਇਸੇ ਕਰਕੇ ਜਿਹੜੇ ਵੱਡੇ ਪਲੇਅਰ ਹੁੰਦੇ ਨੇ, ਉਹ ਲਗਾਤਾਰ ਤੁਰੇ ਰਹਿੰਦੇ ਨੇ, ਉਹਨਾਂ ਨੂੰ ਪਤਾ ਹੁੰਦਾ, ਉਹ ਗੱਲ ਵੀ ਉਨੀ ਕੇ ਕਰਦੇ ਨੇ, ਬਾਈ ਯਾਰ ਮੈਂ ਆਹ ਕਰ ਸਕਦਾ, ਆਹ ਨਹੀਂ ਕਰ ਸਕਦਾ। ਇਹ ਤਾਂ ਕਹਿੰਦੇ ਜੀ ਇੱਕੀ ਸੌ ਵੀ ਦੇ ਦਾਂਗੇ, ਅਗਰ ਆਪਨੇ ਮੁਝਕੋ ਵੋਟ ਨਹੀਂ ਦੀ ਆਪਕੇ ਪੱਚੀ ਹਜ਼ਾਰ ਮਾਰੇ ਜਾਏਂਗੇ। ਇਹ ਇਹੋ ਜਿਹੀਆਂ ਗੱਲਾਂ ਨਾਲ ਥੋੜਾ ਰਾਜਨੀਤੀ ਚੱਲਦੀ ਆ। ਹਰੇਕ ਤੁਹਾਡੇ ਨਾਲੋਂ ਜ਼ਿਆਦਾ ਸਿਆਣਾ, ਤੂੰ ਕੱਲਾ ਹੀ ਇਨਕਮ ਟੈਕਸ ਨਹੀਂ ਰਿਹਾ, ਠੀਕ ਆ? ਤੇ ਮਾਨਸਿਕਤਾ ਜਦੋਂ ਤੁਹਾਡੀ ਚੋਰ ਹੋਵੇ, ਤੁਸੀਂ ਠੱਗੀ ਨਾਲ ਭਰੇ ਹੋਏ ਹੋ, ਤੇ ਫਿਰ ਲੋਕ ਬਾਹਲਾ ਚਿਰ ਟੋਲਰੇਟ ਨਹੀਂ ਕਰਦੇ। ਤੇ ਜੇ ਕੁਦਰਤ ਨੂੰ ਆਪਾਂ ਮੰਨਦੇ ਆ ਨਾ, ਰੱਬ ਹੋਵੇ ਨਾ ਹੋਵੇ ਵੱਖਰਾ ਮੈਟਰ ਆ, ਤੇ ਜਿਹੜੇ ਬੰਦਿਆਂ ਨੂੰ ਤੁਸੀਂ ਭਲੇ ਮਾਨਸਾਂ ਨੂੰ ਰਾਜਨੀਤੀ ਚੋਂ ਛਿੱਤਰ ਮਾਰ ਕੇ ਕੱਢਿਆ ਜਾਂ ਜਲੀਲ ਕੀਤਾ, ਉਹਨਾਂ ਦੀਆਂ ਬਦਦੁਆਵਾਂ ਤੇ ਸਰਾਪ ਅੱਜ ਸਿਰ ਚੜ ਕੇ ਬੋਲਿਆ। ਇਹ ਇਹ ਵੀ ਮਾੜੀ ਗੱਲ ਆ ਵੀ ਬੀਜੇਪੀ ਕਿਹੜਾ ਚੰਗੀ ਆ, ਪਰ ਲੋਕਾਂ ਨੇ ਬਾਹਲੇ ਮਾੜੇ ਨਾਲੋਂ ਥੋੜਾ ਮਾੜਾ ਚੁਣ ਲਿਆ। ਅਗਲਾ ਕਹਿੰਦਾ ਯਾਰ ਘੱਟੋ ਘੱਟ ਫਾਈਨੈਂਸ਼ੀਅਲ ਸਪੋਰਟ ਤਾਂ ਹੋ ਜੂਗੀ ਸਾਡੀ, ਕੋਈ ਕੰਮ ਹੋ ਜੂਗਾ, ਸਾਡੇ ਇਲਾਕੇ ਦਾ ਕੋਈ ਕੰਮ ਹੋ ਜੂਗਾ, ਤਾਂ ਕਰਾਉਣਾ ਕੀ ਆ, ਇਹ ਤਾਂ ਸੜਕ ਤੇ ਬਹਿ ਜਾਂਦਾ ਜਾ ਕੇ, ਠੀਕ ਆ ਜੀ। ਇਸ ਕਰਕੇ ਸਾਰੇ ਚੈਪਟਰ ਦੇ ਵਿੱਚ ਜਿਹੜਾ ਕਰੂਪ ਚਿਹਰਾ ਸੀ ਉਹ ਨੰਗਾ ਹੋ ਗਿਆ। ਹੁਣ ਜਿੰਨੀ ਮਰਜ਼ੀ ਕਹਣਾ ਨਿਵੀਆ ਦੀ ਕਰੀਮ ਲਾ ਲਵੇ ਜਾਂ ਮੂੰਹ ਧੋ ਲਵੇ, ਲੋਕਾਂ ਨੇ ਹੁਣ ਵਿਸ਼ਵਾਸ ਨਹੀਂ ਕਰਨਾ।
ਬਾਈ ਜੀ, ਆਖਰੀ ਸਵਾਲ ਤੁਸੀਂ ਕਿਹਾ ਕਿ ਪੰਜਾਬ ਦੇ ਖਜ਼ਾਨੇ ਦੀ ਤਾਂ ਲੁੱਟ ਬੰਦ ਹੋ ਜੂਗੀ ਇਸ ਹਾਰ ਕਾਰਨ, ਪਰ ਇਸ ਹਾਰ ਦਾ ਪੰਜਾਬ ਦੋ ਹਜ਼ਾਰ ਸਤਾਈ ਤੇ ਕੀ ਰਿਫਲੈਕਸ਼ਨ ਹੈ ਜੀ?
ਜੀ। ਜੀ, ਕਹਿੰਦਾ ਵੀ ਜਿੱਧਰ ਗਏ ਬਾਣੀ ਉੱਧਰ ਗਏ ਬਾਜ਼ਾਰ, ਜਿਹੋ ਜਿਹਾ Kejriwal ਉਹੀ ਇਹਨਾਂ ਦਾ ਹਾਲ ਹੋਣਾ ਜੇ ਨਾ ਸੰਭਲੇ। ਮੈਨੂੰ ਇਹ ਲੱਗਦਾ ਵੀ ਜਿਹੜਾ ਪੰਜਾਬ ਦੀ ਆਪ ਦਾ ਬੇੜਾ, ਜੇ ਉਹਨੇ ਪੰਜਾਬੀਅਤ ਵੱਲ, ਪੰਜਾਬ ਵੱਲ ਮੂੰਹ ਨਾ ਨਾ ਕੀਤਾ, ਜੋ ਹਾਲਾਤ ਇਹਨਾਂ ਦੇ ਦਿੱਲੀ 'ਚ ਹੋਏ ਆ ਉਹਦੇ ਨਾਲੋਂ ਵੀ ਬਦਤਰ ਹੋਣਗੇ। ਇਹ ਤਾਂ ਵੀਹ ਬਾਈ ਤੇ ਪਹੁੰਚ ਗਏ ਨਾ ਉਹ ਦੋ ਚਾਰ ਤੇ ਹੀ ਰਹਿ ਜਾਣਗੇ, ਕੋਈ ਕਿਤੇ ਬਾਈ ਡਿਫਾਲਟ ਜਿੱਤ ਜੂਗਾ।
ਜੀ,
ਤੇ ਇਹਨਾਂ ਦੇ ਹਾਲਾਤ ਉਹਨਾਂ ਨਾਲੋਂ ਬਦਤਰ, ਇਨ ਇਹਨਾਂ ਨੇ ਵੀ ਕੇਸਾਂ 'ਚ ਪੇ ਕਰਨਾ ਫਿਰ ਸਾਰਾ ਕੁਝ, ਕਦੇ ਲੀਕਰ ਕੇਸ 'ਚ ਫਸਣਗੇ। ਤੇ ਹੁਣ ਮਾਈਨਿੰਗ ਵਾਲਾ ਜਿਹੜਾ ਚਾਚੇ ਫੁੱਫੜ ਵਾਲਾ ਖੇਲ ਚੱਲਦਾ ਅਨੰਦਪੁਰ ਸਾਹਿਬ, ਉਹ ਪਤਾ ਹੀ ਆ ਸਾਰਿਆਂ ਨੂੰ, ਸੌ ਸੌ ਕਰੋੜ ਦੇ ਇਹਨਾਂ ਨੇ ਘੁਟਾਲੇ ਇੱਥੇ ਵੀ ਕੀਤੇ ਹੋਏ ਨੇ। ਇਸ ਕਰਕੇ ਇਸ ਇਹਦਾ ਬਹੁਤ ਹੀ ਜਿਹੜਾ ਪ੍ਰਭਾਵ ਚਿਰ ਸਥਾਈ ਰਹੇਗਾ। ਤੇ ਇੱਕ ਗੱਲ ਹੋਰ ਆ, ਨਵੀਂ ਕੋਈ ਇਨਕਲਾਬੀ ਮੂਵਮੈਂਟ ਜਾਂ ਨਵੀਂ ਸੋਚ ਨੂੰ ਪੰਜਾਬ ਦੇ ਲੋਕ ਹੁਣ ਛੇਤੀ ਕੀਤੇ ਜਿਹੜਾ ਹੈਗਾ ਨਹੀਂ ਵਿਸ਼ਵਾਸ ਕਰਨਗੇ। ਇਹਨਾਂ ਨੇ ਇਸ ਪ੍ਰਕਾਰ ਦੀ ਸਥਿਤੀ ਬਣਾ ਦਿੱਤੀ, ਨਵੀਂ ਗੱਲ ਨਿਕਲਣ ਜੋਗੀ ਵੀ ਛੱਡ ਦਿੱਤੀ। ਲੋਕਾਂ ਨੂੰ ਅਲਟੀਮੇਟਲੀ ਕਾਂਗਰਸ, ਬੀਜੇਪੀ ਤੇ ਅਕਾਲੀ ਦਲ ਦੇ ਵਿੱਚੋਂ ਕਿਤੇ ਨਾ ਕਿਤੇ ਕੋਈ ਚੁਣਨਾ ਪੈਣਾ, ਤੇ ਜਿਹਦੇ ਵਿੱਚ ਅਜੇ ਤੱਕ ਮੈਨੂੰ ਇਹ ਲੱਗਦਾ ਵੀ ਕਾਂਗਰਸ ਥੋੜ੍ਹੀ ਜਿਹੀ ਅਪਰ ਹੈਂਡ ਹੈਗੀ ਆ, ਬਾਕੀ ਹਜੇ ਡਾਊਨ ਨੇ। ਅਕਾਲੀ ਦਲ ਦਾ ਆਪਣਾ ਕਲੇਸ਼ ਨਹੀਂ ਮੁੱਕ ਰਿਹਾ ਤੇ ਬੀਜੇਪੀ ਅਜੇ ਕਿਸਾਨ ਅੰਦੋਲਨ ਕਰਕੇ ਦੂਰ।
ਪਰ ਇਹ ਸਤਾਈ ਤੱਕ ਹਾਲਾਤ ਬਣ ਜਾਣਗੇ। ਜੇ ਤੁਸੀਂ ਕਹੋ ਵੀ ਹੁਣ ਇਹ ਦੁਬਾਰਾ ਡੋਮੀਨੇਟ ਕਰਨਗੇ ਪੰਜਾਬ 'ਚ, ਨਹੀਂ ਕਰ ਸਕਣਗੇ।
ਹੂੰ ਹੂੰ ਹੂੰ
ਜਿਸ ਪ੍ਰਕਾਰ ਦਾ ਇਹਨਾਂ ਦਾ ਰਵੱਈਆ, ਜਿਸ ਪ੍ਰਕਾਰ ਦਾ ਲਾਅ ਐਂਡ ਆਰਡਰ ਪੰਜਾਬ 'ਚ ਦਿੱਤਾ ਤੇ ਕਿੰਨੀਆਂ ਕੁ ਨੌਕਰੀਆਂ ਦਿੱਤੀਆਂ, ਕਿੰਨਾ ਕੁ ਰੇਤਾ ਸਸਤਾ ਹੋ ਗਿਆ। ਲੋਕ ਤਾਂ ਇਹਦੇ ਨਾਲ ਚੰਨੀ ਨੂੰ ਯਾਦ ਕਰੀ ਜਾਂਦੇ ਨੇ, ਕਹਿੰਦਾ ਯਾਰ ਦਸ ਬਾਰਾਂ ਹਜ਼ਾਰ ਦਾ ਟਰੱਕ ਮਿਲ ਜਾਂਦਾ ਸੀ ਰੇਤੇ ਦਾ, ਹੁਣ ਪੁੱਛ ਕੇ ਦੇਖੋ ਵੀ ਕੀ ਰੇਟ ਆ।
ਹੂੰ ਹੂੰ
ਇਸ ਕਰਕੇ ਗੱਲਾਂ ਦਾ ਕੜਾਹ ਨਹੀਂ ਜ਼ਿਆਦਾ ਚਿਰ ਚੱਲਦਾ। ਇਹ ਤਾਂ ਇੱਥੇ ਅਮਲਾਂ ਦੇ ਹੋਣੇ ਨੇ ਨਿਬੇੜੇ, ਕਿਸੇ ਨੇ ਤੇਰੀ ਜਾਤ ਪੁੱਛਣੀ, ਕੋਈ ਦਲਿਤ ਕੋਈ ਉੱਚੇ ਜਰਨਲ ਵਾਲਾ ਰੌਲਾ ਨਹੀਂ ਹੈਗਾ। ਲੋਕਾਂ ਨੂੰ ਰਿਲੀਫ ਕੌਣ ਦਿੰਦਾ, ਬਸ ਗੱਲ ਇੰਨੀ।
ਜੀ, ਸ਼ੁਕਰੀਆ ਬਾਈ, ਬਹੁਤ ਬਹੁਤ ਧੰਨਵਾਦ ਸੀ ਸਮਾਂ ਕੱਢਿਆ।
ਬਹੁਤ ਬਹੁਤ ਧੰਨਵਾਦ।
ਸੋ ਤੁਹਾਡਾ ਵੀ ਸਭ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਖਰ ਦੇ ਨਾਲ ਜੁੜੇ। ਦਿੱਲੀ ਚੋਣ ਨਤੀਜਿਆਂ ਤੇ ਚਰਚਾ ਦੇ ਲਈ ਤੁਸੀਂ ਅੱਖਰ ਦੇ ਨਾਲ ਲਗਾਤਾਰ ਜੁੜੇ ਰਹੋ।